ਹਾਂ, ਜਿਹੜਾ ਕੋਈ ਮਰਜ਼ੀ ਸਮਝ, ਮੋਟਰ ਵਾਲੀ ਛੱਡ ਲੈਣੀ ਆਪਾਂ ਨੇ। ਅੱਜ ਪਾਣੀ ਲਾਤਾ ਜੋ ਕਿ 20 4-5 ਦਿਨ ਤੱਕ ਇਹਨੇ ਨਬੱਤ ਆ ਜਾਣਾ।
ਆ ਤਾਂ ਇੱਥੇ ਵਾਲੀ ਧਰਤੀ ਰਾਣੀ ਆਪਣੀ, ਇਹਦਾ ਬੱਤ ਤੀਏ ਦਿਨ ਆਰਾਮ ਕਰ ਲੈ ਜਾਣੀ,
ਹਾਂ,
ਨਹੀਂ,
ਤੀਏ ਦਿਨ ਤੋਂ।
ਹੁਣ ਇੱਕ ਬਾਈ ਮੈਨੂੰ ਕਹਿੰਦਾ ਵੀ ਪਾਣੀ ਨਾ ਲਾਈ।
ਮੈਂ ਤੈਨੂੰ ਉਹੀ ਕਹਿੰਦਾ ਵੀ ਪਾਣੀ ਕਾਹਦੇ ਬੇਸ ਤੇ ਲਾਇਆ, ਜਦ ਤੇਰੀ ਬੱਲੇ ਪੱਕ ਗਈ। ਹੁਣ ਤਾਂ ਅਗੇਤੀ ਕਿਤੇ ਕਣਕ ਬੀਜਣੀ ਆ।
ਨਾ ਗੇਤੀ ਨਹੀਂ, ਮੈਂ ਚੱਲ ਇੱਕ ਵਾਰ ਲਾ ਦਿੰਦੇ ਆ ਜਮਾਂ ਹੀ।
ਮਾਸੜ।
ਤੇ ਸੰਗੇ ਤੇ ਪਹਿਲਾਂ ਆਰੀ ਗਰਮ ਹੋ ਗਈ ਤੇ ਕਿਆ ਹੋ ਗਿਆ?
ਹਾਂਜੀ, ਆਰੀ ਹੋ ਗਈ ਸੀ, ਹੱਥ ਗਰਮ ਹੋ ਗਿਆ ਤਾਂ
ਹੱਥ ਗਰਮ ਹੋ ਗਿਆ।
ਆ ਕਿਆ ਕਰ ਲਿਆ
ਤੇ ਦੇਖ ਲਾ।
ਦਿਖਾਈ।
ਇਹ ਕਦੇ ਕਦੇ ਕਹਿੰਦੇ ਜਿਸਕਾ ਕੰਮ ਉਸੀ ਕੋ ਸਾਜੇ, ਔਰ ਤੇਰੇ ਤੋਂ ਠੇਂਗਾ ਵਾਜੇ, ਉਹ ਕੰਮ ਹੈ।
ਮਹਿੰਗਾ ਵਾ ਇਹ।
ਨਹੀਂ
ਹਾਂ,
ਹਾਂ, ਇਹ ਹੋਇਆ ਗਿਆ
ਕੋਈ ਗੱਲ ਨਹੀਂ,
ਇਹ ਉਦਘਾਟਨ ਕਰਿਆ ਪਹਿਲੇ ਬੂਟੇ ਦਾ।
ਪਹਿਲਾਂ ਹੀ ਤਾਂ ਹਲੇ ਨਾ ਦੂਆ ਦਾ
ਹਾਂ,
ਤੀਆ ਤਾਂ ਹੀ ਤਾਂ ਕਹਿੰਦੇ ਮਾੜਾ ਹੁੰਦਾ ਕਿਸੇ ਨੂੰ ਵੀ ਥੋੜੀ
ਤੀਆ ਤਾਂ
ਇਹ ਤਿੰਨ ਰਲ ਗਏ ਕੰਮ ਗਲ ਗਏ,
ਹੈ।
ਚਾਰ ਆ
ਤਿੰਨ ਰਲ ਗਏ ਆਪਾਂ, ਇਹ ਤਾਂ ਹੈਗੀ ਦਾ ਕੰਮ ਗਲ ਗਿਆ, ਖੜ ਗਿਆ ਕੰਮ।
ਫੇਰ ਜੱਗੇ ਨੂੰ ਰੋਕ ਲੈਂਦੇ।
ਨਹੀਂ ਕੰਮ ਤਾਂ ਪਹਿਲਾਂ ਹੀ ਕਰਿਆ ਪਿਆ, ਤਾਂ ਬੈਠੇ ਦੀ ਖਬਰ ਲੈਣ ਆ ਗਏ ਸੀ।
ਹਾਂ, ਮੈਂ ਤਾਂ ਇੱਥੇ ਬੈਠਾ ਤਾ ਭਾਈ।
ਇਹ ਬੂਟੇ ਜਾਂਗਣਾ ਪਾ, ਅਸੀਂ ਵੀ ਤਾਂ ਹੁਣ ਖੇਤਾਂ 'ਚ ਜਾਂਦੇ ਆਉਂਦੇ, ਸਾਡਾ ਵੀ ਰਸਤਾ।
ਨਾ ਆਰੀ ਵੱਜੀ, ਆਰੀ ਕਿਵੇਂ ਵੱਜੀ?
ਉਹ ਕੁਹਾੜੀ ਮਾਰੀ ਕਿਸੇ ਨੇ ਆਰੀ।
ਉਹ ਆਇਆ ਆਇਆ ਫੜਿਆ ਉਹਦਾ, ਐਂ ਵੜਦਾ ਤਾ ਉੱਪਰ ਤੇ, ਉਹ ਵੱਢ ਹੋ ਗਿਆ, ਉਹ ਬਫਰ ਆ ਕੇ ਇੱਥੇ ਕੜ ਗਿਆ।
ਅੱਛਾ
ਉਹ ਬੂਟਾ ਤਾਂ ਵੱਢਣਾ ਨੀ, ਉਹਨੇ ਹੱਥ ਕੱਢਤਾ।
ਚੱਲ ਖੂਨ ਨਵਾਂ ਪੁਰਾਣਾ ਚਾਹੀਦਾ ਹੁੰਦਾ ਮਾੜਾ ਮੋਟਾ।
ਹਾਂ, ਮੈਨੂੰ ਕਹਿੰਦਾ ਨਾੜ ਵੱਢ ਹੋ ਗਈ ਲਾਦੀ, ਮੈਂ ਨਾੜ ਵੱਢ ਹੁੰਦੀ ਐ ਬੈਠਣਾ ਤੇ।
ਲੈ ਨਾਲ
ਇੱਥੇ ਤਾਂ ਚਲਾ ਚੱਲਣ ਵਾਲਾ ਖੂਨ ਦਾ ਹੁਣ ਨੂੰ।
ਹਾਂ, ਨਾੜ ਨਾ ਮਾਰਨ ਦੇ ਪਟਾਕੇ ਆਲੇ ਦੁਆਲੇ ਨੂੰ, ਜਿਹੜੇ ਹਿਸਾਬ ਦਾ ਜਵਾਨੀ ਵਾਲਾ ਖੂਨ ਹੈ।
ਲੈ
ਲੈ ਗਿਆ ਸਾਡਾ ਤਾਂ ਭਲਾ ਹੌਲੀ ਹੌਲੀ ਚੱਲਣਾ ਖੜਾ।
ਹਾਂ
ਸਾਲਾ ਇੱਕ ਦੱਬ ਦੱਬ ਕੇ ਕੱਢਣਾ ਪੈਣਾ ਹੈ।
ਹਾਂ, ਸਾਡਾ
ਮਾਸੜ, ਤੇਰਾ ਹੁਣ ਗਿੱਟਾ ਕਿੱਦਾਂ?
ਹੈ ਗਿੱਟਾ ਅੱਧੀ ਰਾਤ ਔਕੜ ਦੁਖਦਾ ਤਾਂ ਫਿਰ ਤੜਕੇ ਨੂੰ ਹੋ ਗਿਆ ਲੋਟ, ਅਪਡੇਟ ਹੋ ਗਿਆ।
ਗਿੱਟਾ ਹੂੰ ਅਪਡੇਟ ਹੋ ਗਿਆ ਫਿਰ। ਉਹ ਜੀ
ਕਿਆ ਹੋ ਗਿਆ ਤਾ?
ਪਤਾ ਨਹੀਂ ਯਾਰ, ਇੱਥੇ
12 ਵਜੇ ਤੋਂ ਬਾਅਦ,
ਆ ਇਹਦੀ ਉਹ ਐਮਬੀ ਮੁੱਕ ਗਈ ਸੀ।
ਨਾੜ ਚੜ ਗਈ, ਉਹਦੇ ਤਕਲੀਫ ਦੀ।
ਓਏ, ਇਹਦੀ ਐਮਬੀ ਮੁੱਕ ਗਈ ਸੀ, 12 ਵਜੇ ਦੇ ਬਾਅਦ ਆਈ ਫਿਰ।
12 ਵਜੇ ਤੋਂ ਬਾਅਦ ਦੁਬਾਰਾ
ਹਾਂ,
12 ਵਜੇ ਦੇ ਬਾਅਦ ਤਾਂ ਬਸ ਹੋ ਗਿਆ, ਗੱਲਾਂ ਆਉਂਦੀਆਂ ਬਾਈ ਉਹਨਾਂ ਨੂੰ,
ਫੇਰ ਠੀਕ ਆ। ਹਾਂ
ਗੱਲਾਂ ਕਿ ਆਉਣੀਆਂ ਮਾਸੜ ਭਾਈ।
ਠੀਕ ਹੈ ਨਾ।
ਕੱਲ ਸਾਡਾ
ਹਾਂ, ਧਾਨ ਪੱਕ ਗਏ ਤੇ
ਹਾਂ
ਤਾਨ ਪੱਕ ਗਏ, ਆਹਾਹਾ, ਤਾਨ ਪੱਕ ਗਏ, ਆਹਾਹਾ, ਅੱਜ ਲਾ ਦੇਣਾ ਬੈੱਡ,
ਹੈਂ ਪਹੀ ਦੇ ਨੇੜੇ ਆ। ਵਾਹ, ਟਰਾਲੇ ਨੂੰ ਬਿੱਟ ਲੱਗ ਜਾਣਾ ਅੱਜ।
ਅੱਛਾ, ਵਾਹ ਜੀ ਵਾਹ। ਮੈਂ ਵੀ ਲਾਵਾਂ ਫਿਰ, ਮੈਂ ਵੀ ਲਾਵਾਂ।
ਗੇੜਾ ਦੇ ਦੇਣਾ ਖੇਤ ਨੂੰ ਅੱਜ।
ਅੱਜ ਟਰੈਕਟਰ ਦਾ ਟਰਾਲਾ ਉਰੇ ਘੁਮਾ ਦੇਣਾ ਇੱਕ ਵਾਰ।
ਮੈਂ ਹਾਂ
ਇਹ ਤਾਂ ਦਿਖਾ ਜਾਣਾ ਟਰਾਲੇ ਨੂੰ।
ਜੀਰੀ ਨੂੰ ਹੌਸਲਾ ਜਦ ਕਰ ਦੇਣਾ ਵੀ ਹਾਂ ਤਿਆਰ ਆ, ਤੂੰ ਨਾ ਘਬਰਾਈ।
ਇਹ ਤੁਹਾਡਾ ਘਰ ਤਿਆਰ ਆ। ਹਾਂ
ਉਹਦੇ ਟਰੈਕਟਰ ਨੂੰ ਵੀ ਹੌਸਲਾ ਹੋ ਜਾਣਾ, ਟਰਾਲੇ ਨੂੰ ਵੀ, ਲੈ ਜੀਰ ਵੀ ਤਿਆਰ ਹੈ, ਜੀਰ ਨੂੰ ਵੀ ਤਿਆਰ ਹੋ ਜਾਣਾ।
ਹਾਂ, ਦੋ ਚੀਜ਼ਾਂ ਨੂੰ ਫਾਇਦਾ ਹੋ ਜਾਣਾ।
ਨਾਲੇ ਰਮਾ ਜਿਹਾ ਹੋ ਜਾਣਾ ਉਹਨਾਂ ਬੈਗਾਂ ਨੇ।
ਹੂੰ
ਹਾਂ
ਆਪਾਂ ਅਸੀਂ ਮੈਂ ਵੀ ਆਪਣੇ ਨਾਲ ਦੀ ਬੈਟਰੀ ਬੂਟਰੀ ਖੋਲ ਕੇ ਲਾਵਾਂ।
ਉਹਦਾ ਕਿਹੜੀ ਸਮਝ ਨਹੀਂ ਪੈਣਾ ਉੱਥੇ ਤਕੜਾ।
ਬਾਈ ਰਾਤ ਪਾਣੀ ਕੱਢ ਕੇ ਮੁੰਦੀ ਮਾਰੀ ਦੀ ਬੈਟਰੀ ਵਾਂਗ।
ਹਾਂ
ਹੁਣ ਪਾਣੀ ਪਾ ਕੇ ਦੁਬਾਰਾ ਰੱਖੂਗਾ, ਫੇਰ ਚਲਾਊਗਾ।
ਹੈ ਟਰੈਕਟਰ ਜੇ ਹੈ, ਟਰੈਕਟਰ ਜੇ ਲਾਈਟਾਂ ਬਾਲਦੀ ਹੈ, ਸਟਾਰਟ ਨਹੀਂ ਕਰਦੀ ਹਲੇ।
ਹੂੰ
ਅੱਜ ਲਾ ਦੇਣੀ ਆ, ਦੇਖਦਾ ਜਾ ਤੂੰ,
ਉੱਥੇ ਤੇ ਕੱਢਣਾ ਕਿ ਕਣਾ ਉਹ
ਇਨਵਰਟਰ ਵਾਲਾ ਖੜਾ ਕਰ
ਫਿਰ ਸਾਹਮਣੇ ਨਿਕਲੂਗਾ। ਬ੍ਰੇਕ ਉਹਦੇ ਕੰਮ ਕਰਦੇ ਆ, ਬੈਕ ਸਟਾਰਟ ਕਰਕੇ ਕੱਢੂੰਗਾ, ਬੈਟਰੀ ਤਾਂ ਹੀ ਚਾਰਜ ਲਾਉਣੀ ਹੈ।
ਨਹੀਂ, ਮੈਨੂੰ ਲਾ ਜੱਕ ਲਿਆਉਣੇ ਪੈਣੇ, ਪਰ ਇੱਧਰ ਨੂੰ ਲਾਤਾ ਨਾ ਸਿੱਧਾ ਕਰਕੇ।
ਹਾਂ,
ਹਾਂ ਠੀਕ ਆ, ਫੇਰ ਠੀਕ ਆ। ਮੈਂ ਕਿਹਾ ਇੱਧਰ ਨੂੰ ਜਾਨ ਮਾਰ ਲੈ
ਜੇ ਤੁਹਾਡੇ ਕੋਲ ਤੁਸੀਂ ਇਹੀ ਸਲਾਹ ਮੰਨ ਲਵੇ ਤਾਂ ਕਹਿੰਦੇ ਵੀ ਖੋਲ ਕੇ ਕੱਢ ਲੈ।
ਹਾਂ, ਟਰੈਕਟਰ ਦਾ ਹਿੱਸਾ।
ਉਦਣ ਅਸੀਂ ਹਾਂ ਵੀ ਦੋ ਕਰ ਲੈ, ਅੱਧਾ ਪਹਿਲਾਂ ਲਿਆਉਂਦੇ, ਅੱਧਾ ਉਹ ਕੰਮ ਵਿਹਲੇ ਹੀ ਆ, ਦੋ ਤਿੰਨ ਦਿਨ ਜੋੜ ਦੇਣਾ,
ਹਾਂ, ਵਿਹਲੇ ਨਾਲੇ ਵੀਡੀਓ ਬਣੀ ਜਾਊਗੀ, ਨਾਲੇ ਵਿੱਚ ਪਤਾ ਲੱਗ ਜੂ ਵੀ ਕਿਆ ਕੁਛ ਆ।
ਉਦੋਂ ਅਸੀਂ ਉੱਥੇ ਗਏ ਨਹੀਂ ਤੇ
ਨਾਲੇ ਵਿੱਚ ਪਤਾ ਲੱਗ ਜਾਵੇ ਕੋਈ ਹੈ ਤਾਂ ਨੀ ਚਾਰਜਰ ਲੱਗੀ ਹੋਈ।
ਵੀ ਇਹਨਾਂ ਲੋ ਇਹਨਾਂ ਵਜਨ ਕਾਤੇ ਇਹ ਚ।
ਹੈ ਬਈ, ਦੀਪੇ ਕੋਲ ਚਲੀ ਗਈ ਸੀ। ਕਹਿੰਦਾ ਬਈ ਕਣਕ ਧਾਨ, ਮਹਾ ਧਾਨ ਤਾਂ ਪੱਕੇ ਜੇ ਵੱਢ ਸਕਦਾ ਦੇਖ ਲੈ।
ਹੂੰ ਹੂੰ ਹੂੰ
ਕਹਿੰਦਾ ਵੱਢ ਦੂੰਗਾ, ਮਹਾ ਪਰ ਰਸਤਾ ਨਹੀਂ ਹੈਗਾ। ਕਹਿੰਦਾ ਫਿਰ ਥੋੜੀ ਜਿਹੀ ਪਹਿਲਾਂ ਦੱਸਣੀ ਸੀ, ਕਹਿੰਦਾ ਅਸੀਂ ਮਸ਼ੀਨ ਉੱਥੇ ਕੱਸ ਲੈਣੀ।
ਠੀਕ ਆ, ਗੱਲ ਠੀਕ ਆ ਮਸ਼ੀਨ
ਕਹਿੰਦਾ ਮਸ਼ੀਨ ਉੱਥੇ ਕੱਸ ਲੈਣੀ ਤੇ ਆਪਾਂ ਨੇ।
ਉਹ ਨਹੀਂ ਹੱਸਿਆ ਜਮ ਖਾਸੀ ਦੇਰ ਬਾਅਦ ਸਾਨੂੰ ਸਮਝ ਲੱਗੀ।
ਕਹਿੰਦਾ ਹੈਗਾ ਹੱਲ, ਫਿਰ ਵੱਢ ਦੂੰ। ਮੈਂ ਰਸਤਾ ਨਹੀਂ ਹੈਗਾ। ਕਹਿੰਦਾ ਹੱਲ ਹੈਗਾ।
ਹਾਂ।
ਬਿੰਦਰ ਕਹਿੰਦਾ ਉੜ ਕੇ ਜਾਊਗੀ।
ਹਾਂ।
ਕਹਿੰਦਾ ਅਸੀਂ ਮਸ਼ੀਨ ਉੱਥੇ ਕੱਸ ਲੈਣੀ ਜੇ ਪਹਿਲਾਂ ਦੱਸ ਦਿੰਦੇ ਵਾਲਾ। ਕਹਿੰਦਾ ਮੈਂ ਕਿਹਾ ਵੀ ਗੱਲ ਤੇਰੀ ਠੀਕ ਸੀ।
ਉਹ ਵੀ ਟੱਚਰ ਘੱਟ ਨਹੀਂ ਕਰਦਾ।
ਕਹਿੰਦਾ ਫਿਰ ਉੱਥੇ ਖੜਾ ਦੇਣੀ ਤੁਸੀਂ ਆਲੇ ਦੁਆਲੇ ਇਹਨੂੰ ਵੱਢਣ ਚੱਲ ਪੈਣਾ।
ਕੱਲ ਨੂੰ ਨਾ ਮੰਡ ਚ ਵੜਤੀ ਬਣੀ ਗਈ ਦੀ।
ਕੱਲ ਵੱਡੀ ਆ।
ਹਾਂ 1509 ਵੱਡੀ ਬਿੰਦਰ ਕਹਿੰਦਾ।
ਹੂੰ, ਮਸ਼ੀਨ ਚੱਲ ਪਈ ਦਾ ਮਤਲਬ। ਅੱਛਾ।
ਹਾਂ, ਬਿੰਦਰ ਬਿੰਦਰ।
1509 ਯਾਰ ਆਪਾਂ ਜਿਹੜੀ ਫਾਰਮ 'ਚ ਦੇਖੇ ਦਰਿਆ 'ਚ ਗਿਰੀ ਪਈ ਸੀ, ਉਹ ਪੱਕੀ ਉਹ ਨਾਲ ਦੀ ਸੀ, ਉਹ ਨਹੀਂ ਹੈਗਾ ਸੀਪਾ ਸਾਰੇ ਗੱਲ।
ਹੂੰ ਹੂੰ, ਸੀਪਾ ਦਾ ਮੈਂ ਨਹੀਂ ਤਾਂ।
ਸਾਰੀ ਮਾਸੜ ਜਦੋਂ ਮਰਜ਼ੀ ਨੂੰ ਦੇਖਦਾ ਪੱਕਣੇ ਵੱਜਣ ਲੱਗ ਗਈ।
ਹਾਂ, ਉਹ ਪੱਕੀ ਵੀ।
ਹੁਣ ਤਾਂ ਸਮਾਂ ਹੀ ਆ ਗਿਆ, ਜਦੋਂ ਮਰਜ਼ੀ ਨੂੰ ਝਾਕ ਲਾ ਸਭ ਆਈ
ਹਾਂ, ਹੁਣ
ਕੱਲ ਯਾਰ,
ਆ।
ਤੇ ਮੌਸਮ ਸਾਫ਼ ਰਹੇਗਾ 10 ਕੁ ਦਿਨ, ਦੇਖੀ ਤੂੰ ਕਿਆ ਹਾਲਾਤ
ਮੰਡ 'ਚ ਪਲਾ ਹੀ ਪਲਾ ਹੋ ਗਿਆ।
ਕੱਲ ਡਾਕਟਰ ਆਇਆ ਹੋਤਾ ਸਭ ਇਹਦੇ ਵਾਲਾ 468 ਵਾਲਾ, ਉਹ ਕਹਿੰਦਾ ਇਹ ਲੰਦੀ 100 ਦਿਨ।
ਬਣਨਗੇ। ਹਾਂ
ਹੂੰ।
ਸਵੇਰੀ ਵਾਲਾ
ਹਾਂ,
ਤੇ ਕਿੰਨੇ ਪਿੱਛੇ ਦਿਨ ਕਿੰਨੇ ਰਹਿ ਗਏ? 25 ਦਿਨ ਦੀ ਲਾਉਨੇ ਆਪਾਂ।
ਨਹੀਂ ਨਹੀਂ, ਇਹ 100 ਦਿਨ ਘੱਟ, ਇਹ ਤਾਂ 100 ਦਿਨ ਤੇ ਵੱਧ ਲੈਂਦੇ ਜਿਹੜੇ ਹੈਗੇ ਆ। ਉਹ ਹੋਰ ਵੀ ਦੱਸਦਾ ਨਵਾਂ ਆਇਆ ਜਿਹੜਾ ਸਣੇ ਪੰਨੀ ਦੀ 100 ਦਿਨ ਕਿਹਾ ਉਹਨੇ।
ਉਹ ਹਾਂ, ਉਹ ਅੱਕਣਾ ਕੋ 400 ਕੁਛ ਤਾਂ ਉਹ ਵੀ।
ਉਹ 75,000 ਕੋ ਸਕਣਾ, ਪਤਾ ਨਹੀਂ ਹਜ਼ਾਰਾਂ 'ਚ ਬੋਲਦਾ ਉਹਦਾ ਹੈ।
135 ਦਿਨ ਵਾਲੀ ਵੀ ਹੈਗੀ ਹੈ। 135 ਦਿਨ ਵਾਲਾ ਬੀਜ ਵੀ ਹੈਗਾ।
ਉਹ ਹੈ, ਉਹ ਵੀ ਹੈਗਾ।
ਮੈਨੂੰ ਇਹ ਦੱਸ ਵੀ ਤੇਰੇ ਹੁਣ ਪੱਟੀ ਪੁੱਟੀ ਕਰਾ ਕੇ ਲਿਆਵਾਂ ਮੋਟਰ 'ਤੇ, ਤੈਨੂੰ ਹੋਰ ਤਾਂ ਕਿਸੇ ਨੇ ਪੁੱਛਿਆ ਨਹੀਂ, ਮੈਂ ਲੈ ਕੇ ਚੱਲਾਂ ਤੈਨੂੰ।
ਉਹ
ਲੈ ਚਾਚਾ ਨੰਬਰ ਬਣਾਉਂਦਾ
ਨਹੀਂ ਬਸ ਸੁੱਕ ਗਿਆ ਆ,
ਨਾ ਨੰਬਰ ਬਣਾਉਂਦਾ, ਜੋ ਮਰਜ਼ੀ ਲਾ ਲਾ, ਨੰਬਰ ਲਾ ਲਾ।
ਪੱਟੀ ਨੂੰ ਕਿਤੇ ਸ਼ਹਿਰੀ ਆ ਅਸੀਂ ਵਾਹ ਤੇਰੇ ਇਹਦੇ ਮਿੱਟੀ ਲਾ ਕੇ ਫੇਰ ਬੂਟੇ 'ਤੇ ਚੜ ਜਾਣਾ।
ਬਸ ਸੁੱਕ ਗਿਆ ਹੁਣ ਇੱਥੇ ਮਿੱਟੀ ਮਲ ਦੇਣੀ ਇਹਨੂੰ।
ਤੁਸੀਂ ਇੰਨੀ ਦੂਰ ਕਰ ਜਾਣਾ, ਇਹਦੇ ਉਹ ਫੁੱਲ ਡਿੱਗੀ ਮੋਟਰਸਾਈਕਲ 'ਚ ਹੋਣਾ ਸਮਾਨ ਪਿਆ, ਇੰਨਾ ਕੁ ਦਿਆ ਕਰਦੇ ਉਹ।
ਹਾਂ, ਫਾਸਟ ਏਡ ਬਾਕਸ ਦਾ ਪਿਆ
ਨਹੀਂ ਨਹੀਂ
ਲੈ ਕੱਢੋ ਭਾਈ, ਹੁਣ ਕਾਦ ਕੰਮ ਆਉਣੇ ਆ ਇਹ।
ਉਹ ਕਰ ਕੰਮ ਹੋਣਾ
ਹਾਂ।
ਆਏ ਨਹੀਂ, ਉਹਦਾ ਰੱਖ ਲੈ ਘਰ, ਉਹਦਾ
ਮੋਟਰਸਾਈਕਲ 'ਚ
ਨਹੀਂ ਨਹੀਂ, ਘਰ ਤਾਂ ਨਹੀਂ ਹੋਣਾ, ਇਹ ਜੇ ਹੋਣੇ ਖਾਣੇ
ਕੱਢ ਕੇ ਘਰ ਰੱਖ ਲੈ।
ਹੋਊਗਾ ਵਿੱਚ ਇਹਦੇ, ਦੱਸਦਾ ਮੈਂ ਪੱਕਾ।
ਹਾਂ ਹੋਊਗਾ।
ਤੇਰਾ ਇੰਨੇ ਕੁ ਨਾਲ ਨਹੀਂ ਅਸੀਂ ਜਾਂਦੇ ਪੱਟੀ ਪੁੱਟੀ ਕਰਾਉਣ, ਮਿੱਟੀ ਲੱਗ ਜਾ।
ਹੂੰ, ਇਹ ਤਾਂ ਜਦ ਐ ਲੱਗੇ ਕਿ ਅੰਗ ਫਿਰ
ਹਾਂ ਆ ਫੇਰ ਹੋ ਸਕਦਾ, ਫੇਰ ਹੋ ਸਕਦਾ, ਫੇਰ ਹੋ ਸਕਦਾ ਚਾਂਸ ਵੀ ਚੱਲੀ। ਇਹਦਾ ਦੇਖੀ ਤੂੰ ਬੂਟੇ ਇਹਨੇ ਵੀਡੀਓ ਤੇ ਬਾਅਦ ਕੁਝ ਨਹੀਂ ਹੋਇਆ।
ਕੁਛ ਹੋਇਆ ਤਾਂ ਕੁਛ ਨਹੀਂ।
ਇਹਨੇ ਪੌੜੀ ਛੋਟੀ ਲਿਆਉਂਦੀ ਅਸਲ 'ਚ, ਤਾਂ ਕਰ ਛੋਟੀ ਆ।
ਬੜੀ ਲਿਆਂਦੀ। ਲੈ ਉਹ ਮੈਂ ਬੜੀ ਕਹੀ ਜਾਂਦਾ ਇਹਨੂੰ।
ਉਹ ਛੋਟੀ ਆ, ਤੈਨੂੰ ਫੜ ਕੇ ਜਾ ਉੱਪਰ ਤਾਂ ਤੈਨੂੰ ਥੱਲੇ ਹੱਥ ਪਾਉਣਾ ਪੈਂਦਾ, ਉੱਪਰ ਤੇ ਆਰੀ ਖਿੱਚਦਾ, ਫਿਰ ਆਰੀ ਨੇ ਵੱਜਣੀ ਵੱਜਣਾ।
ਉਹ ਨਹੀਂ,
ਉਹ ਇੰਨੇ ਨੀ ਵਿੱਕੀ ਛੰਗਣੇ ਨੇ, ਬਾਹੀ ਹੱਦ ਛੰਗਣੇ
ਹੂੰ, ਬਾਈ ਛਾਂਗਣਾ ਇੱਕ ਉਹ ਡੰਡਾ ਬਸ ਤੀਆ।
ਉਹ ਬਸ ਭਲੇਖੇ ਨਾ ਵੱਜੀ।
ਉਹਨਾਂ ਨੇ ਕਿਹਾ ਆਹ ਛੱਡਣੇ ਆ।
ਕੌਣ ਬੂਟਾ ਵੱਡੇ ਦੇ
ਕਿਹੜਾ
ਹਾਂ ਇਹਦਾ ਚੱਕ ਦੇ ਡੰਗੌਰ ਜੀ ਇਹਦੇ ਵਿੱਚ ਉਹਦਾ ਵੀ ਕੁਛ ਦੂਸਰਾ ਕਰਿਆ ਸੀ।
ਉਹ ਉਹਦਾ ਕੋਈ ਫਾਇਦਾ ਨਹੀਂ ਹੈਗਾ, ਉਹ ਤਾਂ ਹੁਣ ਗੁਲਾਬ ਦੇ ਬੂਟੇ ਵਾਂਗ ਆਲੇ ਦੁਆਲੇ ਨੂੰ ਖਿਲਰਿਆ ਜਾਵੇ।
ਜਿਹੜਾ ਤੁਸੀਂ ਮਰਜ਼ੀ ਕੋ ਕਹਿ ਲਓ, ਇਹਨੇ ਪਹਿਲਾਂ ਛਾਂਗੇ ਤੇ ਮੈਂ ਜਦ ਵੀ ਗਿਆ ਤਾਂ ਇਹ ਇੱਕ ਨੇ ਖੜਨਾ, ਉਹਦੀ ਛੰਗਾਈ ਹੋਣੀ ਸੌਂਕਾ ਹੋਰ ਵਧੇ।
ਵੀ ਵੱਧ।
ਹਾਂ
ਉਹਦੇ ਕੋਲ ਵੀ ਆਸ ਆ 100 200 ਦੀ 50 ਖੰਡ ਦੀ ਹੈਗੀ ਆਸ ਉਹਦੇ ਪਰ।
ਹਾਂ।
ਦੇ ਕੇ ਜਾਊਗਾ।
ਦੇ ਕੇ ਜਾਊਗਾ ਮੁੱਲ ਖੜਾ।
ਹੈਂ, ਚੱਲ ਉਹ ਨਹੀਂ ਦਊਗਾ, ਗਿਣਤੀ ਵੀ ਤਾਂ ਵਧੂਗਾ।
ਗਿਣਤੀ ਰੌਲਾ ਪਾਉਣ ਜੋਗੇ ਤਾਂ ਹੈ।
ਹੂੰ,
ਉਹਨੇ ਕਹਿਣਾ 70 ਹੈਗਾ ਤਾਂ 71 ਉੱਤੇ ਆ
ਹਾਂ
71 ਆ।
ਕੇ ਰੌਲਾ ਨਾ ਪਊ।
ਹਾਂ, ਰੌਲਾ ਤਾਂ ਪਵੇ ਬੂਟਾ ਹੀ ਨਹੀਂ ਹੈ।
ਇਹਨੂੰ ਤੂੰ ਗਿਣਦਾ ਹੀ ਨਹੀਂ, ਇਹ ਸਾਹ ਚੱਲਦੇ ਆ, ਇਹਦੇ ਸਾਹ ਚੱਲਦੇ, ਤੂੰ ਗਿਣਦਾ ਹੀ ਨਹੀਂ ਇਹਨੂੰ।
ਉਹਨੇ ਕਹੀ ਜਾਣਾ ਆਹ ਛੋਟਾ, ਇਹਨੇ ਕਹਿਣਾ ਆਪ ਵੀ ਤਾਂ ਬੜਾ, ਤੁਸੀਂ ਵੀ ਕਿਤੇ ਕਰੋ, ਉਹ ਬਰਾਬਰ ਹੀ ਆ ਜਾਣਾ ਕੰਮ।
ਹਾਂ।
ਵਾ ਠੀਕ ਹੈ, ਠੀਕ ਹੈ, ਜਾਊ ਜਾਊ ਗਿਣਤੀ।
ਨਗ ਪੂਰਾ ਹੋਊਗਾ ਇਹਦੇ ਗੱਲ।
ਅੱਜ ਹੋ ਗਈ 20, ਰਹਿ ਗਏ 10 ਦਿਨ।
ਹਾਂ, ਉਹ ਵੀ ਕਹਿਣੇ ਨੂੰ ਬਹੁਤ ਕਹਿੰਦੇ ਅਸੀਂ ਉੱਧਰ, ਮੈਂ ਕਹਿੰਦਾ ਕੱਦੇ ਗਏ ਵੀ ਦੋ ਤਾਂ ਕਿ ਜਦੋਂ ਕਹਿੰਦੇ 15 ਰਹਿ ਕੇ ਲਾ ਗਏ ਆ, ਉੱਥੇ ਹੀ ਖੜੇ ਦਿਨ ਜਾਂਦੇ ਨਹੀਂ ਗਾਂ ਨੂੰ।
ਹੂੰ, ਦੇ ਪਤਾ ਨੀ, ਹੁਣ ਕਹਿੰਦੇ ਦਿਨ ਵੀ
ਮੌਸਮ ਇਹੋ ਜਿਹਾ ਹੋਇਆ ਪਿਆ।
ਹੁਣ ਤੂੰ ਇੰਨਾ ਟੈਨਸ਼ਨ ਲੈ, ਪੱਕਦੇ ਨਹੀਂ।
ਉਹ ਕਹਿੰਦੇ ਦਿਨ ਛੋਟੇ ਹੋ ਗਏ।
ਕੱਲ ਸਾਰੂ ਜੀ ਪੁੱਛ ਰਿਹਾ ਸੀ, ਦੇਖ ਕੇ ਆਏ, ਹਰਿਆਈ ਮਾਰਦੀ ਹੈ ਜੀ।
ਤੁਸੀਂ ਕਹਿਣਾ ਵੱਢ ਹੋ ਜੂ, ਉਹਨੇ ਪੱਕਣਾ ਨਹੀਂ।
ਹਾਂ, ਉਹਨਾਂ ਪੱਕਣਾ ਨਹੀਂ ਹੈਗਾ। ਅਸੀਂ ਕਹੀ ਜਾਣੇ ਪਹਿਲੀ ਆ ਗਈ ਮਸ਼ੀਨ ਲਈ, ਉਹਨਾਂ ਪੱਕਣਾ ਨਹੀਂ। ਮੈਂ ਕਹਿੰਦਾ ਜੇ 10 ਤਰੀਕ ਨਾ ਆਉਂਦੀ ਬਾਹਰ
ਜਿੰਨੀ ਮਰਜ਼ੀ ਪੱਕੀ ਬਣਾ ਲਾ, ਟਰਾਲੇ 'ਚ ਹਰਿਆਈ ਫਿਰ ਵੀ ਵੱਜਣੀ ਆ।
ਹਾਂ
ਜਾਂ ਮੁੱਠੀ ਚੱਕਣੀ, ਉਹਨਾਂ ਕਹਿਣਾ ਲੈ ਹੋਰ ਖੜ ਜਾਂਦਾ ਇਹ ਦੋ ਦਿਨ ਫੇਰ ਪਹਿਲੇ ਬੰਬੂ
ਵਧੀਆ ਸਾਨੂੰ ਤਾਂ
ਉਹ ਬਾਈ
ਜਮਾਨ ਜਾ ਕਰਾ।
ਧੱਕਾ ਜਿਹਾ ਪੈ ਲਵੇ ਕਰਨਾ ਇਹ।
ਸਾਡੇ ਪਿੰਡ ਮੌਚਰ ਵਾਲੀ ਮਸ਼ੀਨ ਵੀ ਹੈਗੀ ਆ, ਸਭ ਕੁਝ ਹੈਗਾ।
ਹਾਂ ਆਹੋ।
ਮੌਚਰ ਵਾਲੇ ਅੱਜ ਮੌਚਰੇ ਲਾ ਕੇ ਦੇਖਦੇ ਪਹਿਲਾਂ।
ਚਾਰਜ ਲਾ ਕੇ ਦੇਖ ਲਓ।
ਹਾਂ, ਉਹਨੂੰ ਵੀ ਹਾਂ।
ਉਹ ਵੀ ਸੈੱਲ ਲਵਾਉਣੇ
ਕਿਆ ਪਤਾ ਕਾਲੇ ਨੇ ਜਵਾਬ ਦੇ ਦੇਣਾ ਫਿਰ ਰਿਸ਼ਤੇਦਾਰ ਲੈ ਗਏ।
ਚਾਚਾ ਵੀ ਸਿਰਾ ਹੀ ਲਾ।
ਇਹਦੇ ਨਾਲ ਜਣੀ ਜਵਾਬ ਦਿੰਦਾ ਉਹ।
5-4 ਦਿਨ
ਇਹਦੇ ਨਾਲ ਜਣੀ ਜਵਾਬ ਦਿੰਦਾ ਉਹ। ਜੇ ਅਸੀਂ ਜਵਾਬ ਦੇ ਦਿੱਤਾ ਫਿਰ ਔਖਾ ਹੋ ਜਾਣਾ।
ਉਹਨੂੰ ਕੋਈ ਫਰਕ ਨਹੀਂ, ਉਹਨੂੰ ਕੋਈ ਫਰਕ ਨਹੀਂ। ਆਪਰੇਸ਼ਨ ਰਾਤ ਕਰਵਾ ਲਿਆ
ਉਹਨੇ।
ਮੈਂ
ਕੱਲ 4:30 ਵਜੇ ਉਹਨੂੰ ਡਾਕਟਰ ਨੇ ਬੁਲਾਇਆ ਬੈਠਾ, ਮੈਂ ਉਹਨੂੰ ਫੋਨ ਵੀ ਕਰਿਆ।
ਉਹਨੇ 3 ਵਜੇ ਦਾ ਕੰਡਾ ਲਾਉਂਦਾ ਰੇਤੇ ਦਾ।
3 ਵਜੇ।
ਬਾਈ ਨਾਲੇ ਹਾਂ ਸੱਚ ਗੱਲ ਯਾਦ ਆ ਗਈ ਮੇਨ। ਉਹ ਕਹਿੰਦੇ ਬਈ 100 ਕੁਆਂਟਲ ਚ ਨਾ 100 ਫੁੱਟ ਚ 40 ਕੁਆਂਟਲ ਹੁੰਦਾ ਹਾਂ।
ਵਜਨ।
ਉਹ ਇਹਦੇ ਵਿੱਚ ਹੁਣ
ਬਾਕੀ ਕਹਿੰਦਾ 5-10 ਕੁਆਂਟਲ ਇੱਧਰ ਉੱਧਰ ਲਾ ਜੇ ਗਿੱਲਾ ਗੁੱਲਾ ਏ।
ਇਹ ਅਸੀਂ ਪਤਾ ਕਿਆ ਉਲਝ ਗਏ।
150 ਦੇ ਲਗਭਗ ਹੈਗਾ।
ਮੈਂ ਕਹੀ ਗਿਆ ਵੀ 250 ਫੁੱਟ ਹੈ, ਵੀ 250 ਤੋਂ ਕੁਇੰਟਲ ਉਹੀ ਬਣ ਗਿਆ ਜੇ ਤੁਸੀਂ 1 ਕਿਲੋ ਵੀ ਲਾ ਲੈ। ਹੁਣ ਕਈ ਵੀਰਾਂ ਨੇ ਸਮਝਾਇਆ ਵਾ ਗੁਣਾ ਗਣਾ ਕਰਕੇ, ਚਲੋ ਠੀਕ ਆ, ਉਹਨਾਂ ਨੇ ਕੁਛ ਨੇ 140 ਡੇਢ ਕੱਢਿਆ ਵਾ। ਉਹ ਸਮਝ ਸਾਡੇ ਆਉਂਦਾ ਠੀਕ ਹੈ। ਇੱਕ ਬਾਈ ਨੇ ਸਿੱਧਾ ਸਬਜ਼ਾਂ ਨੇ ਸਮਝਾਤਾ, ਕਹਿੰਦਾ ਮਾਸੜ ਤੂੰ 1 ਕਿਲੋ ਕਹਿੰਦਾ 1 ਫੁੱਟ ਵਿੱਚ 250 250 ਕਿਲੋ ਹੀ ਹੋਇਆ, 250 ਕਿਲੋ ਦਾ 2.5 ਕੁਇੰਟਲ ਬਣਿਆ।
250 ਹਾਂ।
ਉਹ ਥੋੜੇ ਦਿਮਾਗ 'ਚ ਗੱਲ ਆ ਗਈ ਕਿੱਥੇ ਮੈਂ 250 ਫੁੱਟ ਗਏ ਕੁਆਂਟਲਾਂ 'ਚ ਗਿਣੀ ਗਿਆ, ਕਿਲੋ ਨੂੰ ਕੁਆਂਟਲਾਂ 'ਚ ਗਿਣੀ ਗਿਆ ਯਾਰ।
ਹਾਂ।
ਉਹ ਸਿੱਧੀ ਗੱਲ ਆ ਗਈ ਵੀ 1 ਕਿਲੋ ਜੇ ਮੈਂ ਲਾਉਂਦਾ, ਸਮਝ ਲੈ 1 ਫੁੱਟ ਵਿੱਚ 250 ਹੀ ਹੋਇਆ ਕਿਲੋ, 2.5 ਕੁਇੰਟਲ ਹੋਇਆ।
2.5 ਕਿਲੋ।
ਜੇ ਆਪਾਂ 10 ਲਾਉਂਦੇ ਤਾਂ ਉਧਰ
ਬਾਕੀ ਬਾਈ ਸਰਬਜੀਤ ਜਾਂ ਹੁਣ ਲਿਆਉਂਗਾ ਕੰਡਾ ਕਰਾ ਦੀਆਂ ਮਾੜਾ ਜਿਹਾ।
ਯਾਰ ਤੇਰਾ ਦਿਲਪ੍ਰੀਤ ਨੇ ਰਜਿੰਦਰ ਗੜੀਆ ਨੇ ਉਹ ਬਣਾਇਆ ਤਾ ਫੁੱਟ ਬਾਈ ਫੁੱਟ ਦੀ ਪੇਟੀ।
ਉਹ ਭੁੱਲ ਗਿਆ, ਉਹਨੂੰ ਪੁੱਛ ਲਿਆ।
ਪੁੱਛ ਲਿਆ।
ਉਹਦੀ ਵੀਡੀਓ ਉਹਨੇ ਵੀਡੀਓ ਦੱਸਿਆ ਵਾ ਰੇਤੇ ਵਾਲੀ ਚ ਆਪਣੀ ਚ ਉਹਨੇ।
ਆਪ ਭੁੱਲ ਗਿਆ, ਉਹਨੂੰ ਫੋਨ ਲਾ ਲਿਆ ਕੱਲ, ਕਹਿੰਦਾ ਵੀਡੀਓ ਕੱਢ ਕੇ ਦੇਖਣੀ ਪੈਣੀ ਮੇਰੇ ਵੀ
ਫਿਰ ਤੁਸੀਂ ਵਿਹਲੇ ਜਾਂ ਫੁੱਟ ਬਾਈ ਫੁੱਟ ਦੀ ਪੇਟੀ ਤਿਆਰ ਕਰੋ, ਉਹਨੂੰ ਭਰ ਕੇ ਹੱਥ ਫੇਰ ਕੇ ਕੰਡੇ 'ਤੇ ਰੱਖੋ।
ਪੰਜ ਬੰਦੇ ਦਾ ਸਾਨੂੰ ਪਤਾ ਲੱਗ ਗਿਆ, 2 ਘੰਟੇ ਬਾਅਦ ਪਤਾ ਲੱਗ ਗਿਆ ਜਦੇ।
ਨਹੀਂ, ਫੁੱਟ ਬਾਈ ਤੇ 10 ਕਿਲੋ
42 ਹੁਣ ਐਂ ਦੇਖ ਲੈ ਜੱਗੇ, ਉਹ ਜੱਗੇ 42
ਪੈਣਾ ਚਾਹੀਦਾ।
ਉਹ ਫੁੱਟ ਬਾਈ ਫੁੱਟ ਨਹੀਂ ਮਿਲਦੇ, ਉਹ ਉਹਨਾਂ ਦੀ ਮਿਣਤੀ ਕੋਈ ਹੋਰ ਆ।
ਯਾਰ 42 43 ਕਮੈਂਟ ਆਏ ਹੋਏ ਆ, ਹਰੇਕ ਦੀ ਆਪਣੀ ਆਪਣੀ ਰਾਏ ਆ। ਹੁਣ ਤੂੰ ਕਿਹਦੀ ਮੰਨੂਗਾ?
ਜਾਣੀ ਘੁੰਮ ਕੇ ਚੀਜ਼ ਉੱਥੇ ਹੀ ਆ ਜਾਂਦੀ ਹੈ। 150 140 45 ਦੇ ਗੇਟ 'ਚ ਆਈ ਜਾਂਦਾ ਸਾਰਾ ਕੁਝ। ਉਹ ਵੀ ਗਿੱਲੇ ਸੁੱਕੇ ਦਾ ਫਰਕ ਹੈ।
1 ਫੁੱਟ ਆਏ ਨੂੰ, 1 ਫੁੱਟ ਆਏ ਨੂੰ, 1 ਫੁੱਟ ਆਏ 10 ਕਿਲੋ ਦਿੱਤਾ ਤਾਂ ਆਊਗਾ ਯਾਰ।
ਹਾਂ।
2 ਕੁਆਂਟਲ ਦਾ ਘੱਟ ਵੀ ਗਿਆ ਰਾਤ ਦਾ, 2-2.5 ਕੁਆਂਟਲ ਦਾ ਘੱਟ ਗਿਆ, ਤਤੀਰੀ ਤਾਂ ਐ ਚੱਲਦੀ ਪਾਣੀ।
ਉਹਦਾ ਗਿੱਲੇ ਸੁੱਕੇ ਦਾ ਤਾਂ ਬਹੁਤ ਫਰਕ ਪੈਂਦਾ, ਗਿੱਲੇ ਰੇਤੇ ਦਾ ਤਾਂ ਬਹੁਤ ਫਰਕ ਪੈਂਦਾ।
ਚੋਰ ਰਿਹਾ ਪੂਰਾ ਰੇਤਾ।
ਪਾਣੀ ਦਾ ਉਹਦੇ ਗਿੱਲੇ ਦਾ ਤਾਂ ਫਰਕ ਹੈਗਾ, ਹੱਥ ਵਿੱਚ ਚੱਕੇ ਤੇ ਪਤਾ ਲੱਗਦਾ ਗਿੱਲਾ ਖੇਤ ਭਾਰਾ ਦਾ।
ਜਿਹੜਾ ਉੱਪਰ ਉੱਪਰ ਵਾਲੀ ਤੈਅ ਤੀ ਉਹ ਸੁੱਕੀ ਦੀ, ਜੂੰ ਜੂੰ ਥੱਲੇ ਨੂੰ ਜਾਈਏ ਨਾ ਗਿੱਲਾ ਨਿਕਲੀ ਜਾਂਦਾ।
ਗਿੱਲਾ ਨਿਕਲ ਜਾਂਦਾ ਵੀ।
ਲੱਦਾ ਵੀ ਕਨਵੇਅਰ ਦੇ ਥੱਲੇ ਤੇ ਹੀ ਸਮਝ ਲੈ ਨਾਲ ਦੀ ਨਾਲ।
ਜਦ ਦਿਮਾਗ ਇੱਥੇ ਗਰਾਦੀ ਅੜ ਗਈ, ਉੱਥੇ ਅੜੀ ਗਈ। ਅਸੀਂ 250 ਫੁੱਟ ਕਹੀ ਗਏ ਵੀ 250 ਫੁੱਟ ਤਾਂ ਸਿੱਧਾ ਹੀ ਬਣ ਗਿਆ ਇੰਨੇ।
ਵੀ ਫੁੱਟ ਚ ਤਾਂ ਕਿਲੋ ਆਊਗਾ ਹੀ।
ਹਾਂ, ਉਹ ਫੇਰ ਦਿਮਾਗ ਨਾਲ ਹੁਣ ਦੱਸੇ ਤੇ ਪਤਾ ਲੱਗਿਆ ਹੋਇਆ ਇਹਦੇ ਵਿੱਚ। ਉਹ ਬਾਈ ਨੇ ਸਿੱਧੇ ਹੀ ਦੱਸਤਾ, ਕਹਿੰਦਾ ਵੀ 1 ਕਿਲੋ ਲਾਇਆ ਮਾ ਸਰ 1 ਫੁੱਟ ਚ 250 ਕਿਲੋ ਹੀ ਹੋਇਆ, 2.5 ਕੁਇੰਟਲ। ਮਹਾ ਬਾਕੀ ਗੱਲ ਸਹੀ ਹੈ।
ਮੈਂ ਰਾਤ ਪ੍ਰਕਾਸ਼ ਸਰ ਤੜਕੇ ਹੀ ਲੱਗਿਆ ਹੁੰਦਾ ਪੜਨ ਕਮੈਂਟ, ਮੈਂ ਕਿਹਾ ਹੁਣ ਕੋਈ ਨਹੀਂ ਕੱਢਦੇ ਨਿਚੋੜ ਇਹਨਾਂ ਦਾ ਵੀ।
ਨਾ ਠੀਕ ਹੈ, ਵਧੀਆ, ਆਪਣੀ ਆਪਣੀ ਰਾਏ।
ਪਤਾ ਲੱਗ ਗਿਆ, ਨਹੀਂ ਅਸੀਂ ਹੋਰੇ ਪਾਸੇ ਉਲਝੇ ਫਿਰਦੇ ਤੇ।
ਨੌਲੇਜ ਨਹੀਂ ਸਾਨੂੰ ਇਸ ਚੀਜ਼ ਦੀ।
ਨੌਲੇਜ ਚਾਹੀਦੀ, ਆਪਾਂ ਨੇ ਕਦੇ ਗੱਲ ਚੀਜ਼ ਬਾਰੇ ਗੌਰ ਨਹੀਂ ਕਰੀ।
ਇੱਧਰਲੀ ਸਾਈਡ ਨੂੰ ਜਾਂਦੀ ਨਹੀਂ।
ਹਾਂ।
ਆਪਾਂ ਨੇ ਕਾਹਦਾ ਨੌਲੇਜ, ਮੈਂ ਤੈਨੂੰ ਕਹਿ ਟਰੈਕਟਰ ਵੀ ਪੂਰਾ ਉੱਥੋਂ ਦੇ ਸਰਸੇ ਚ ਜ਼ੋਰ ਲਾ ਕੇ ਨਿਕਲਿਆ ਟਰੈਕਟਰ ਵੀ।
ਫੇਰ ਆਪਾਂ ਗੌਰ ਕਰਦੇ ਉਹ ਚੀਜ਼ਾਂ ਦੀ।
ਆਪਾਂ ਨੇ ਤਾਂ ਉੱਥੇ ਤੇ ਗੱਲ ਛਿੜ ਪਈ। ਗੱਲ ਛਿੜੀ ਜ਼ਿਆਦਾ ਮੇਨ, ਹਸਵੀਰ ਕਹਿੰਦਾ ਟਰਾਲੇ ਦੇ ਟਾਇਰਾਂ ਦੇ ਵਿੱਚ ਵੀ ਹਵਾ ਘੱਟ ਆ। ਮੈਂ ਕਿਹਾ ਵਜਨ ਵੀ ਦਬਾਉਂਦਾ ਐ ਤਾਂ।
ਵਜਨ ਦਬਾਉਂਦਾ ਯਾਰ।
ਜੇ ਹੁਣ 150 ਚੱਲ ਸਾਲਾ 100 ਹੀ ਲਾ ਲਾ, 100 ਕੁਇੰਟਲ ਵੀ
100 ਵੀ ਹੈਗਾ, ਠੋਸ ਆ 100 ਨਾਲੇ, ਹਾਂ।
ਵਜਨ ਤਾਂ ਵਜਨ ਹੀ ਹੈ। ਬਾਕੀ ਉਹਦੀ ਸਮਝ, ਉਹ ਕਹਿੰਦਾ ਵੀ ਇੰਨੇ ਕੁ ਉਹਦੇ ਨਾਲ ਟਾਇਰ ਨਹੀਂ ਦਬਣੇ ਚਾਹੀਦੇ 100 ਕੁਇੰਟਲ ਨਾਲ। ਆਪਾਂ ਕੋਲ ਕਿਹੜੇ
ਦੂਏ ਪੱਕੀ ਗੁੱਡੀ ਵਾਲੇ ਕਿ ਦੂਸਰੀ ਧਾਰੀ ਵਾਲੇ ਦੇ?
ਹੈਂ?
BKT ਦੇ ਟਾਇਰ ਦਬਦੇ ਆ।
ਪੱਕੀ ਵਾਲੇ ਦਬਣੇ ਨਹੀਂ ਤੇ ਚਾਹੀਦੇ।
BKT ਦੇ ਟਾਇਰ ਦਬਦੇ ਆ, ਨਰਮ ਹੁੰਦੇ ਆ।
ਅੱਛਾ।
ਤੁਹਾਨੂੰ ਦੱਸਿਆ ਬੰਦੇ ਨੇ, MRF ਦੇ ਟਾਇਰ ਨਹੀਂ ਦਬਦੇ, ਉਹ ਹਾਰਡ ਹੁੰਦੇ ਆ।
ਅੱਛਾ।
ਗੱਡੀ ਨੂੰ ਵੀ ਪਵਾ ਕੇ ਦੇਖ ਲਈ, ਗੱਡੀ ਨੂੰ ਵੀ ਪਵਾ ਕੇ ਦੇਖ ਲਈ। BKT ਦਾ ਨਾ ਟਾਇਰ ਨਰਮ ਹੋਊਗਾ, ਕੋਈ ਵੀ ਹੋਰ ਆ, ਜਿਹੜਾ MRF ਦਾ ਟਾਇਰ ਹਾਰਡ ਹੁੰਦਾ ਥੋੜਾ ਜਿਹਾ।
ਚਲੋ ਹੋ ਸਕਦਾ।
ਇਹਦੀ ਉਹ ਨਹੀਂ, ਉਹ ਗੁੱਡੀ ਟੁੱਟ ਕੇ ਭੱਜ ਜਾਊਗੀ, ਪਰ ਉਹ ਨਹੀਂ ਹੋਊਗਾ, ਦਬੂਗਾ।
ਦਬੂਗਾ ਨਹੀਂ।
ਹਾਂ, ਦਬਦਾ ਨਹੀਂ। ਹਾਰਡ ਹੁੰਦਾ। ਉਹ ਲਚਕਾ, ਨਵੇਂ ਟਾਇਰ ਲਚਕ ਮਾਰਦੇ ਆ, ਤਾਂ ਲੱਗਦਾ। ਉਹ ਰੇਡੀਅਲ ਟਾਇਰਾਂ ਵਾਲਾ ਕੰਮ ਆ। ਰੇਡੀਅਲ ਟਾਇਰ ਖਾਲੀ ਟਰੈਕਟਰ ਨੂੰ ਵੀ ਦਬ ਕੇ ਚੱਲਦੇ ਆ, ਤੇ ਆਪਣੇ ਦੂਏ ਸਿੰਪਲ ਐ ਸਾਲੇ ਜਿੰਨਾ ਮਰਜ਼ੀ ਵਜਨ ਪਾ ਲਾ, ਐ ਨਹੀਂ ਹੁੰਦੇ ਚੌੜੇ।
ਆ ਜਿਹੜੇ ਮੈਂ ਪਾਏ ਹੋਏ ਸਿੱਧੀ ਧਾਰੀ ਵਾਲੇ, ਇਹ ਟਰੈਲੀ ਖੜਾ ਤੇ ਟਰੈਲੀ ਖਾਈ ਦੇ ਰਹੇ ਕਰੀ ਜਾਣਾ।
ਹਾਂ, ਇਹ ਫਰਕ ਆ, ਇਹ ਨਰਮ ਟਾਇਰ ਹੁੰਦੇ ਆ।
ਹਨਾ?
ਨਰਮ ਹਾਰਡ ਰਬੜ।
ਹਾਂ, ਚੱਲ ਜੋ ਜਿਆਦੀ ਮਰਜ਼ੀ ਹੋਵੇ, ਐ ਇੱਕ ਦੋ ਵਾਰ ਹਿੱਲ ਕੇ ਖੜ ਜਾਣਾ। ਚਲੋ ਬਾਈ, ਇਹ ਤੇ ਚੱਲੀ ਜਾਣੇ, ਬਾਕੀ ਤੁਹਾਨੂੰ ਦਿਖਾਉਣੇ ਆ। ਬੂਟੇ ਛਾਂਗਦੀ ਆ ਹੁਣ। ਆ ਖੂਹ ਸੁੱਕ ਗਿਆ, ਹੁਣ ਚੱਲੀ ਆਪਣੇ ਕੰਮਾਂ ਨੂੰ।
ਲਓ ਬਾਈ ਜੀ, ਪਹੁੰਚੇ ਦਲਵੀਰ ਕੋਲ।
ਲਓ ਜੀ ਬਾਈ, ਆਪਾਂ ਨੇ ਜਿਹੜੀ ਆ 3301 ਤੇ ਇਹਨੂੰ ਲਾਤਾ ਪਾਣੀ।
ਨਹੀਂ, ਹੁਣ ਪਾਣੀ ਲੋਟ ਤੇ ਇਹਨੂੰ।
ਜਮਾਂ ਹੀ ਸੁੱਕ ਗਈ ਤੀ, ਇਹ 10 ਦਿਨ ਖੜਨੀ ਘੱਟੋ ਘੱਟ।
ਅੱਛਾ।
ਇਹ ਮਾਸੜ ਹੋਰ ਹੋ ਜਾਣਾ ਮੇਰੇ ਖੇਤਾਂ ਦਾ। ਆ ਭਰੇ ਤੇ ਮੈਂ ਆਹ ਉਹਦੇ ਉਹ ਪਾਣੀ ਨਾਲੇ ਭਰਨਾ।
ਠੀਕ ਹੈ।
ਮਤਲਬ ਸਾਰਾ ਨਿਕਲ ਉਤਰਦਾ ਮੇਰਾ ਪਾਣੀ।
ਹੁਣ ਆਹ ਤਾਂ ਯਾਰ ਜਮਾਂ ਹੀ ਸੁੱਕ ਗਿਆ ਉੱਪਰ ਤੇ ਪੱਤਾ ਤੇਰਾ।
ਆਹ ਤਾਂ ਜਮਾਂ ਹੀ ਸੁੱਕ ਗਿਆ, ਇੱਧਰ ਦੇਖ ਤੂੰ।
ਆ ਵੀ ਬਣ ਗਿਆ ਇੱਧਰ।
ਆ ਤਾਂ ਦਾਣਾ ਹੁਣ ਮਾਸੜ ਚੱਬ ਹੁੰਦਾ।
ਅੱਛਾ।
ਆ ਤਾਂ ਤੂੰ ਜਿੱਕਣਾ ਮਰਜ਼ੀ ਕਹਿ ਲਾ ਵੀ ਆ ਬੂਟਿਆਂ ਕਰਕੇ ਹਰਿਆਈ ਉਧਰ ਨੂੰ ਹਰਿਆਈ ਖਤਮ ਆ।
ਉਧਰ ਨੂੰ ਹਰਿਆਈ ਪਰਾਂ ਸਾਫ਼ ਹੈ।
ਬਾਕੀ ਆ ਦੋ ਤਿੰਨ ਤੱਗੀਆਂ ਆਪਣੀਆਂ ਗਿਰੀਆਂ ਹੋਈਆਂ ਵੀ ਕਹਿ ਲੈ, ਚਾਹੇ ਟੇਢੀਆਂ ਕਹਿ ਲੈ, ਆਹੀ ਆ ਬਾਕੀ ਸਾਰੀ ਹਾਲ ਦੀ ਘੜੀ ਬਾਈ।
ਨਹੀਂ, ਠੀਕ ਹੈ, ਇੰਨੀ ਕੁ ਤਾਂ ਮਸ਼ੀਨ ਚੱਕ ਦਿੰਦੀ ਗਿਰੀ ਕੋਈ ਬਹੁਤ ਨਹੀਂ ਹੈਗੀ।
80 ਤੋਂ 90% ਇਹ ਪੱਕ ਗਈ ਲੈ।
ਪੱਕ ਗਈ ਬਸ।
ਆ ਤਾਂ ਠੀਕ ਹੈ, ਪੱਕੀ ਹੈ।
ਆਪਣੇ ਬਾਈ
ਆ ਤਾਂ ਸ਼ੌਰੇ ਕਰਕੇ ਕੁਛ ਸਮਝ ਲੈ ਜੇ ਦਾਣਾ ਹਰਾ ਹੋਇਆ।
ਉਧਰ ਦਾਣੇ ਕੜਕੜ ਬੋਲਦੇ ਆ।
ਦਿਖਦੀ ਹੈ।
ਬਾਕੀ ਬਾਈ ਆਪਾਂ ਨੇ
ਆ ਵੀ ਤੇਰਾ ਖੇਤ ਪੱਕ ਗਿਆ ਹੁਣ ਇੱਧਰ ਨੂੰ ਬਾਈ।
ਇਹ ਵੱਢ ਦੇਣੀ ਬਾਈ ਆਪਾਂ ਨੇ 25 ਦੇ ਬਾਅਦ ਆਪਾਂ ਨੇ ਵੱਢ ਦੇਣੀ ਇਹ।
ਅੱਛਾ।
ਹਾਂ, 25 ਦੇ ਬਾਅਦ ਬਸ ਇਹਦਾ ਕਰ ਦੇਣਾ ਕੰਮ ਜਾ।
ਠੀਕ ਹੈ।
ਉਹ ਮੋਟਰ, ਹਾਂ, ਜਿਹੜਾ ਕੋਈ ਮਰਜ਼ੀ ਸਮਝ, ਮੋਟਰ ਵਾਲੀ ਛੱਡ ਲੈਣੀ ਆਪਾਂ ਨੇ। ਅੱਜ ਪਾਣੀ ਲਾਤਾ ਜੋ ਕਿ 20, 4-5 ਦਿਨ ਤੱਕ ਇਹਨੇ ਬੱਤ ਆ ਜਾਣਾ।
ਆ ਤਾਂ ਇੱਥੇ ਵਾਲੀ ਧਰਤੀ ਰਾਣੀ ਆਪਣੀ। ਇਹਦਾ ਬੱਤ ਤੀਏ ਦਿਨ ਆਰਾਮ ਕਰ ਲੈ
ਹੁਣ ਇੱਕ ਬਾਈ ਮੈਨੂੰ ਕਹਿੰਦਾ ਵੀ ਪਾਣੀ ਨਾ ਲਾਈਂ।
ਮੈਂ ਤੈਨੂੰ ਉਹੀ ਕਹਿੰਦਾ ਵੀ ਪਾਣੀ ਕਾਹਦੇ ਬੇਸ ਤੇ ਲਾਇਆ, ਜਦ ਤੇਰੀ ਬੱਲੇ ਪੱਕ ਗਈ। ਹੁਣ ਤਾਂ ਅਗੇਤੀ ਕਿਤੇ ਕਣਕ ਬੀਜਣੀ ਆ।
ਨਾ ਅਗੇਤੀ ਨਹੀਂ, ਮੈਂ ਚੱਲ ਇੱਕ ਵਾਰ ਲਾ ਦਿੰਦੇ ਆ, ਜਮਾਂ ਹੀ ਸੁੱਕੀ ਦੀ ਮਾਸੜ।
ਮੈਨੂੰ ਤਾਂ ਲੱਗਦਾ ਨਹੀਂ ਵੀ ਤਾਂ ਕੋਈ ਪਾਣੀ ਦਾ ਗਲਤ ਕਰਿਆ ਇਹਨੇ।
ਗਲਤ ਕਰਿਆ।
ਗਲਤ ਕਰਿਆ ਨਾ।
ਤੈਨੂੰ ਮੈਂ ਦੱਸਦਾ।
ਨਾ ਕਰੇ, ਰਾਤ ਸ਼ਾਮ ਨੂੰ ਹਨੇਰੀ ਝੱਖੜ ਆ ਜਾਵੇ। ਹਾਂ, ਕਹਿ ਕਣਕ ਬੀਜਣੀ ਆ ਅਗੇਤੀ ਤਾਂ ਯਾਰ, ਹੱਦ ਹੋ ਗਈ।
ਕਣਕ ਨੂੰ ਤਾਂ ਹੀ ਮਹੀਨਾ ਪਿਆ।
ਮਹੀਨੇ ਦੇ ਉੱਪਰ ਪਿਆ। ਤੇਰਾ ਰੱਬ ਭਲਾ ਕਰੇ ਨਾ, ਕੱਲ ਡਾਕਟਰ ਆਇਆ ਤਾ ਸ਼ਾਮ ਨੂੰ ਆਪਣੇ ਕੋਲ, ਖੇਤੀਬਾੜੀ ਵਾਲਾ।
ਇੱਥੇ ਫੂਲਦਾ ਦਾ ਬਾਈ, ਸਾਨੂੰ ਫੋਨ ਆਇਆ, ਕਹਿੰਦੇ 5-6 ਵਜੇ ਸਾਡੇ ਕੋਲ ਪਹੁੰਚ ਗਏ ਉਹ। ਚੱਲ ਉਹਨਾਂ ਗੱਲਾਂ ਬਾਤਾਂ ਦੱਸੀਆਂ, ਬੀਜਾਂ ਬਾਰੇ ਦੱਸਿਆ ਆਪਣੇ ਵਾਸਤੇ ਉਹਨਾਂ ਨੇ, ਜਾਣੀ 468 ਵਾਲਿਆਂ ਦਾ, ਕਪੇਰੀ ਵਾਲਿਆਂ ਦਾ ਉਹ। ਉਹਨਾਂ ਇਹਨਾਂ ਬਾਰੇ ਬੀਜਾਂ ਬਾਰੇ ਦੱਸਿਆ। ਫਿਰ ਉਹ ਖੇਤ 'ਚ ਮੰਡ 'ਚ ਵੀ ਦੇਖ ਕੇ ਬਿੰਦਰਾਂ ਦੀ ਜੀਰੀ ਜੂਰੀ। ਬਿੰਦਰ ਨੇ ਵੀ ਪੁੱਛਿਆ, ਕਹਿੰਦਾ ਵੀ ਮੈਂ ਪਾਣੀ ਲਾਉਣਾ, ਉਹ ਕਹਿੰਦਾ ਪਾਣੀ ਨਾ ਲਾਈਂ।
ਉਹੀ ਤਾਂ।
ਕਹਿੰਦਾ ਤੈਂ ਪਾਣੀ ਲਾ ਦੇਣਾ, ਹੁਣ ਇਹ ਪੱਕਦੀ ਜਾਂਦੀ ਹੈ, ਕਹਿੰਦੇ ਇਹਨੇ ਵਿਛ ਜਾਣਾ ਜੀਰੀ ਨੇ ਤੇਰੀ ਨੇ।
ਬਿੰਦਰ ਦੇ ਆਪਾਂ ਨੇ ਪਰਸੋਂ ਵੀਡੀਓ ਬਣਾਈ ਆ।
ਹਾਂ।
ਉਹ ਕਹਿੰਦਾ ਪਾਣੀ ਲਾਉਣਾ, ਆਪਾਂ ਨੇ ਜਦੇ ਜਵਾਬ ਦੇ ਦਿੱਤਾ।
ਜੇ ਦਿੱਤਾ।
ਵੀ ਪਾਣੀ ਨਾ ਲਵਾ, ਆ ਤੇਰੀ ਪੱਕੀ ਤਾਂ ਪਈ ਆ ਜੀਰੀ।
ਠੀਕ ਹੈ, ਉਹ ਗੱਲ ਐਂ ਆ, ਇਹ ਤਾਂ ਤੁਹਾਡੀ ਗੱਲ ਨਾਲ ਮੈਂ ਸਹਿਮਤ ਆ। ਹੁਣ ਇਹੋ ਜਿਹਾ ਮੌਸਮ ਆ ਮਾਸੜ, ਹਫ਼ਤੇ 5-6 ਦਿਨ ਤੱਕ ਕਿੱਥੇ ਚਲੇ ਜਾਣਾ, ਨਾ ਫਿਰ ਤੂੰ 5-6 ਦਿਨ ਤੱਕ ਪਾਣੀ ਲਾਉਣ ਜੋਗਾ।
ਉਹ ਕਿਤੇ ਨਹੀਂ ਜਾਣਾ, ਕੁਛ ਨਹੀਂ ਹੋਣਾ ਹੈਗਾ।
ਵੀਰ, ਤੇ ਆਹ ਟੂਸੇ ਹਰੇ ਤੈਨੂੰ ਦੇਖਦੇ, ਬੱਲ ਤਾਂ ਤੇਰੀ ਪੱਕੀ ਪਈ ਆ।
ਚੱਲ ਲੱਗ ਗਿਆ ਹੁਣ ਤਾਂ।
ਆਹ ਥੋੜੀ, ਆਹ ਤਾਂ ਟੂਸੇ ਆ ਯਾਰ। ਝੰਡਾ ਪੱਤਾ ਕਹਿੰਦੇ ਇਹਨੂੰ। ਇਹਦੇ ਤਾਂ ਕਿਆ ਲੈਣਾ ਹਰਾਈ ਤੇ ਦੱਸ ਤੂੰ। ਜਿਹੜੀ ਮੇਨ ਚੀਜ਼ ਆ ਤੇਰੀ ਉਹ ਪੱਕੀ ਪਈ ਆ।
ਜਿਹੜੀ ਵੱਢਣੀ ਉਹ ਪੱਕੀ ਹੋਈ ਆ।
ਹਾਂ, ਇਹ ਡੋਡੀ ਤੇ ਵੀ ਗਈ, ਸਾਰੇ ਪਾਸੇ ਤੇ ਹੁਣ ਬਿਮਾਰੀਆਂ ਤੇ ਖਤਮ ਹੋ ਗਈ ਸਮਝ ਲੈ।
ਖਤਮ ਹੈ।
ਪਾਰ ਹੈ ਇਹਦਾ ਕੰਮ।
ਬਾਕੀ ਮੈਂ ਉਹਨੂੰ ਵੀ ਪੁੱਛਿਆ ਤਾ ਮਾਸੜ ਆਪਾਂ ਨੇ, ਕੱਲ ਡਾਕਟਰ ਆਇਆ ਤਾ ਕਵੇਰੀ ਵਾਲਾ।
ਹਾਂ।
ਬਈ 468 ਮੇਰੇ ਉਹ ਤੱਗੀਆਂ ਪੈ ਗਈਆਂ ਲਾਲ ਲਾਲ।
ਹਾਂ।
ਉਹ ਕਹਿੰਦਾ BI ਪਤਾ ਨੀ ਕਿਹੜੀ ਬਿਮਾਰੀ, ਉਹ ਕਮੈਂਟਾਂ 'ਚ ਵੀ ਬਾਈਆਂ ਨੇ।
BIB।
ਹਾਂ।
BIB।
ਉਹ ਮੈਨੂੰ ਬਾਈਆਂ ਨੇ ਵੀ ਦੱਸੀ ਤੀ ਆਪਣੀ ਉਹ 'ਚ, ਮਤਲਬ ਕਮੈਂਟਾਂ 'ਚ ਮੈਂ ਵੀਡੀਓ ਪਾਈ ਤੀ, ਉਹ 'ਚ ਵੀ ਦੱਸਿਆ ਤਾ ਵੀ ਆਹ ਬਿਮਾਰੀ ਆ। ਤੇ ਉਹਨੂੰ ਮੈਂ ਪੁੱਛਿਆ, ਮੈਂ ਸਪਰੇਅ ਸਪਰਾ, ਉਹ ਕਹਿੰਦਾ 70% ਪੱਕ ਗਈ। ਮੈਂ 70 ਤਾਂ ਪੱਕ ਗਈ, 70 ਤਾਂ ਪੱਕੀ ਹੋਈ ਆ।
ਹਾਂ, ਪੱਕੀ ਹੋਈ ਹੈ।
ਕਹਿੰਦਾ ਫੇਰ ਤੈਨੂੰ ਲੋੜ ਨਹੀਂ। ਕਹਿੰਦਾ ਜੇ ਦਾਣੇ ਹਰੇ ਆ ਵਿੱਚ, ਕਹਿੰਦਾ ਫੇਰ ਲੋੜ ਆ ਸਪਰੇਅ ਦੀ। ਕਹਿੰਦਾ ਹੁਣ ਤਾਂ ਉਹਨੇ ਆਪਣੇ ਆਪ ਹੀ ਚਲੇ ਜਾਣਾ।
ਚਲੋ ਉਹਨੇ ਕਈ ਗੱਲਾਂ ਵਧੀਆ ਸਮਝਾਈਆਂ ਸਾਨੂੰ। ਪਹਿਲਾਂ ਤਾਂ ਗੱਲਾਂ ਸਾਨੂੰ ਜਿਹੜਾ ਸਾਨੂੰ ਬਾਈ ਨਾ ਅਰਜਨ ਦਾ ਸ਼ੱਕ ਦੇਣ ਆਇਆ ਤਾ, ਉਹਨਾਂ ਹੀ ਵਧੀਆ ਸਮਝਾਈਆਂ ਵੀ ਬੀਜ ਰੱਖਣਾ ਹਾਈਬ੍ਰਿਡ ਦਾ ਐਂ ਰੱਖੋ, ਸਾਡੇ ਵੀ ਡਾਕਟਰਾਂ ਨਾਲ ਗੱਲ ਹੋਈ ਵੀ ਕਹਿੰਦਾ।
ਖੇਤੀ ਕਰਦਾ ਰਹੇ ਚੰਗੀ।
ਹਾਂ, ਖੇਤੀ ਕਰਦੇ ਰਹੇ ਵਧੀਆ ਉਹ। ਫਿਰ ਇਹ ਬਾਈ ਨੇ ਸਾਨੂੰ ਵਧੀਆ ਦੱਸਿਆ।
ਉਹਨਾਂ ਨਾਲ ਬਿਮਾਰੀ ਜੀ ਨਾਲ ਉਲਝਾ ਲਿਆ, ਉਹਦੇ ਕਰਕੇ ਹੱਕਾ ਘਟ ਗਿਆ ਕਹਿੰਦਾ ਮੈਂ।
ਹਾਂ, ਉਹ ਇਹ ਜਿਹੜਾ ਡਾਕਟਰ ਆਇਆ ਤਾ ਨਾ ਸਾਨੂੰ ਖੇਤੀਬਾੜੀ ਵਾਲਾ, ਇਹ ਕਹਿੰਦਾ ਤਾ ਵੀ ਜਦ ਗਭੋਲੇ ਚ ਆ ਜਾਂਦੀ ਨਾ ਜੀਰੀ, ਜਦ ਇਹਦੇ ਪਰ ਸੁੰਡੀ ਦੀ ਸਪਰੇਅ ਕਰ ਦੋ, ਜਿਹੜੀ ਹੋਰ ਆਪਾਂ ਕਰਦੇ ਨਾ ਦਾਣੇ ਵਾਲੀ ਵੀ, ਉਹ ਵੀ ਕਹਿੰਦਾ ਜਦ ਗਭੋਲੇ, ਹਾਂ, ਗਭੋਲੇ ਚ ਕਰ ਦੋ, ਕਹਿੰਦਾ ਤੁਹਾਡੇ ਖੇਤ ਚ ਪਟਾਸ ਨਹੀਂ ਪਊਗੀ ਦਾਣੇ ਚ, ਬੱਲ ਚ ਵੀ ਪਟਾਸ ਉੱਥੇ ਖਤਮ ਹੋ ਜਾਂਦੀ ਹੈ।
ਆਪਾਂ ਗੱਲਾਂ ਨਾਲ ਕਰਦੇ ਆ, ਉਹਨੇ ਪ੍ਰੈਕਟੀਕਲ ਕਰਿਆ, ਡਾਕਟਰ ਬਣਿਆ।
ਹਾਂ।
ਹੁਣ ਤੂੰ ਪਾਣੀ ਤੇ ਲਾਉਣ ਲੱਗ ਗਿਆ, ਕਾਲੇ ਦੇ ਬਾਪੂ ਮੂੰਹ ਨਾਲ ਲਾਈ ਪਤਲਾ ਪਤਲਾ।
ਹਾਂ।
ਜੇ ਭਰ ਕੇ ਲਾਤਾ ਨਾ,
ਸੀਪੇ, ਇਹਨੂੰ ਆਪਾਂ ਨੇ ਇਹਨੂੰ ਲਾ ਲਿਆ ਬਸ, ਇਹਦਾ ਪਾਣੀ ਸਾਈਜ਼ ਨੂੰ ਵੱਢ ਦੇਣਾ। ਅੱਗੇ ਵੀ ਮੈਂ ਐਂ ਕਰਦਾ, ਇਹ ਜਮਾਂ ਹੀ ਸੁੱਕ ਜਾਂਦਾ।
ਪਤਲਾ ਪਤਲਾ ਹੀ ਲਾਈ।
ਪਤਲਾ ਪਤਲਾ ਹੀ ਇਹਨੂੰ ਲੱਗ ਇੱਥੇ ਪਾਈਪ ਆ।
ਹੁਣ ਇੱਥੇ ਪਾਈਪ ਦੱਬੇ ਹੋਏ ਕਿਤੇ? ਅੱਛਾ।
ਥੱਲੇ ਨੂੰ।
ਇਹ ਤਾਂ ਠੀਕ ਹੈ।
ਮਾਸੜੀ ਕਾ ਚਰੀ ਆ।
ਹਾਂ।
ਇਹਨੂੰ ਸੁੰਡੀ ਪੈਂਦੀ ਆ, ਹੁਣ ਸੁੰਡੀ ਅਸਰ ਕਰੂਗੀ ਇਹਨੂੰ ਕਿ ਨਹੀਂ?
ਕਰਦੀ ਸਪਰੇਅ ਯਾਰ, ਕਿਆ ਉੱਥੇ।
ਬੜੀ ਬੜੀ ਬਹੁਤ।
ਇੱਕ ਪੰਪ
ਸੁੰਡੀ ਨੇ ਬਾਈ ਅਸਰ ਕਰਨਾ ਇਹਨੂੰ।
ਐਡੀ ਐਡੀ ਨੂੰ ਕਰ ਦੂਗੀ।
ਮੈਂ ਤੇਰੇ ਸਾਹਮਣੇ ਸਿਰ ਪਰ ਰੱਖੀ ਵੀ ਤੀ, ਨਿਊਜ਼ ਰੱਖੀ ਵੀ ਤੀ ਨਾ।
ਹਾਂ।
ਦੇਖ ਲੈ ਫਿਰ, ਉਹਨੇ ਬਚਾਤੀ।
ਹਾਂ, ਕੱਲ ਲਾ ਦੇਣਾ ਮੈਂ ਤਾਂ।
ਮਨਸੂਰਾ ਦੇ ਲੈ ਕੇ ਇੱਕ ਪੰਪ ਲਾ ਕੇ।
ਮੇਰੇ 5-6 ਫੁੱਟ ਦੀ ਚਰੀ ਹੋਈ ਵੀ ਤੀ, ਜਦ ਸੁੰਡੀ ਪੈਣ ਲੱਗੀ ਤੇ ਸਾਹਮਣੇ ਮੈਂ ਸਿਰ ਪਰ ਰੱਖ ਕੇ ਨਿਊਜ਼ਲ ਕਰੀ ਹੈ, ਉਹਨੇ ਬਚਾਤੀ।
ਉਹਨੇ ਬਚਾਤੀ।
ਹਾਂ।
ਬਾਕੀ ਦੇਖਦੇ ਆ ਭਾਈ, ਅੱਜ ਹੋ ਗਈ 20।
ਮਾਸੜ, ਤੇਰੇ ਬੂਟੇ ਦੇਖਣੇ ਚੱਲੇ ਕਿੱਦਾਂ ਦੇ ਆ?
ਕਿਹੜੇ?
ਬੂਟੇ ਮੇਰੇ ਚੱਲੇ ਵੇ ਆ।
ਹੈਂ?
ਠੀਕ ਹੈ।
ਬੂਟੇ ਵੀ ਦਿਖਾ ਦਾਂਗੇ ਤੈਨੂੰ ਆਪਾਂ।
ਬੂਟੇ ਵੀ ਦਿਖਾ ਦਿੰਦੇ ਆ। ਬੂਟੇ ਬਸ ਮਾਸੜ ਦੀ ਵਿਕ ਗਈ ਚਰੀ, ਹੁਣ ਬੂਟੇ ਹੀ ਦਿਖਣੇ ਆ ਹੁਣ।
ਬਸ ਹੈਗਾ ਮਾਲਕ ਨਾਲੇ ਆਪਣੇ। ਇਹ ਤਾਂ ਅਸੀਂ ਨੱਠ ਭੱਜ ਕਰੀ ਜਾਂਦੇ ਆ, ਸਾਨੂੰ ਟੈਨਸ਼ਨ ਰਹਿੰਦੀ ਐ।
ਤੈਨੂੰ ਦੱਸਦਾ ਮਾਸੜ।
ਹਾਂ।
ਜੀਰੀ ਨਾਲ ਤੇ ਵਧੀਆ ਰਿਹਾ।
ਹਾਂ।
ਇਹ ਹਿੰਮਤੀ ਬੰਦਾ ਇਹ। ਹਿੰਮਤ ਇਹਨੇ ਕਰੀ ਆ। ਨਿਊਟਰੀ ਬਾਜਰਾ।
ਹਾਂ।
ਮੈਂ ਕਿਹਾ ਕਿੰਨੇ ਦਾ ਹੋ ਗਿਆ?
ਨਿਊਟਰੀ ਬਾਜਰਾ ਮੇਰਾ 65,000 ਦਾ ਹੋ ਗਿਆ ਤਾ।
65,000 ਦਾ ਹੋ ਗਿਆ। 15,000 ਖਰਚਾ ਰੱਖ ਦੇ।
ਹਾਂ, 50,000।
ਯਾਰ, 15,000 ਖਰਚਾ ਰੱਖ ਦੇ।
50,000 ਬਚ ਗਿਆ।
50, 50 ਦੇ ਬਾਅਦ ਆਹ ਲਾ ਤੂੰ।
ਸਾਲ ਦੇ
ਕਿੰਨਾ ਹੋ ਗਿਆ? 8500?
ਹਾਂ।
60 ਰੱਖ। 60 ਦੀ ਜੀਰੀ, ਜੀਰੀ ਜਿੰਨਾ ਤੂੰ ਲੈ ਗਿਆ ਲਾ।
ਲੈ ਗਿਆ।
ਲੈ ਗਿਆ। ਉਹਦੇ ਬਾਅਦ ਤੇਰੇ ਬੂਟੇ ਵੀ ਹੋਏ।
ਬੂਟੇ ਖੜੇ ਆ, ਅਸਲੀ ਤਾਂ ਬੂਟਿਆਂ ਦਾ ਕੰਮ ਆ, ਖੜੇ ਆ।
ਬੂਟੇ ਤੇਰੇ ਸਾਲ ਪਿੱਛੇ ਪੈ ਗਏ।
ਹਾਂ।
ਜੇ ਕੋਈ ਹੋਰ ਬੰਦਾ ਹੁੰਦਾ ਨਾ, ਚਾਹੇ ਮੈਨੂੰ ਕਮੈਂਟਾਂ 'ਚ ਗਾਲਾਂ ਕੱਢੇ, ਹਾਂ, ਇੰਨੀ ਫਸਲ ਨਹੀਂ ਕੱਢ ਸਕਦਾ ਸੀ।
ਹਾਂ, ਨਹੀਂ ਕੱਢਦਾ।
ਇੰਨੀ ਫਸਲ ਤੈਨੂੰ ਮੈਂ ਹੀ ਦੱਸ ਦਿੰਦਾ, ਆਪਣੇ ਨਾਲ ਹੁਣ ਤੇਜਰਾਂ ਦਾ ਖੇਤ ਹੈ। ਮੇਰੇ ਤੇ ਗੈਲ ਬਾਜਰਾ ਬੀਜਿਆ ਤਾ ਉਹਨਾਂ ਨੇ। ਅੱਜ ਉਹਨਾਂ ਨੇ ਪਰਸੋਂ ਵਾਢਾ ਲਾਇਆ ਹਲੇ ਉਹ ਬਾਜਰੇ ਨੂੰ। ਮੈਂ ਜਦ ਤੇ ਬਾਜਰਾ ਕਰਕੇ ਚਰੀ ਵੀ ਦੁਬਾਰੇ ਵਢਾਤੀ ਵੀ ਰੇਹ ਪਾਤਾ, ਕੋਈ ਪਾਣੀ ਦਾ ਫਰਕ ਰਹਿ ਗਿਆ।
ਜਦ ਨਾ ਕਣਕ ਕੱਢੀ ਆ, ਮੈਂ ਵੀਡੀਓ ਦੇਖਦਾ ਰਿਹਾ, ਜਦ ਕਣਕ ਕੱਢੀ ਆ, ਦੂਏ ਤੀਏ ਦਿਨ ਇਹਨੇ ਰੌਣੀ ਕਰਕੇ, ਪਹਿਲਾਂ ਮੈਂ ਕਹਿੰਦਾ ਦੂਏ ਤੀਏ ਦਿਨ ਤੂੜੀ ਚਕਾਤੀ।
ਹਾਂ। ਤੂੜੀ ਨੂੰ ਮੈਂ ਘੇਰਾ ਬਣਾਤਾ, ਮਹਾਂ ਗਿੱਲੀ ਨਾ ਹੋਵੇ।
ਪਾਣੀ ਲਾਤਾ।
ਪਾਣੀ ਲਾਤਾ।
ਪਾਣੀ ਲਾਤਾ, ਜਿਹੜੇ ਖੇਤ ਆ, ਰੜੇ ਪਏ ਤੇ।
ਹਾਂ।
ਦੂਏ ਤੀਏ ਦਿਨ ਰੌਣੀ ਆ ਗਿਆ।
ਹਾਂ।
ਉਹਦੇ ਬਾਅਦ ਰੂਟੀ ਬਾਜਰਾ ਬੀਜਤਾ, ਉਹ ਸਿਲ ਵਾਲਾ ਮਾਣਾ ਨਿਕਲਿਆ। ਇਹ ਕਹਿੰਦਾ ਸਿੱਧਾ ਜੀ, ਸਿੱਧਾ ਫਲਾਣਾ।
ਮੈਨੂੰ ਲੱਗਦਾ ਤਾਂ, ਪਰ ਬਹੁਤ ਵਧੀਆ।
ਛੇ ਛੇ ਸੱਤ ਸੱਤ ਬੂਝੇ ਬਣਾ ਲਏ।
ਨਿਊਟਰੀ ਬਾਜਰਾ ਉੱਥੇ ਸਤਵੀਰ ਦਾ ਦੇਖਿਆ ਮੈਂ, ਕਿਹੜਾ ਬਾਜਰਾ ਉਹਨੇ ਇੰਨਾ ਇੰਨਾ ਸਿੱਧਾ ਸੀ, ਉਹਨੇ ਪਾਣੀ ਵੀ ਨਹੀਂ ਲਾਇਆ ਕੋਈ।
ਭਰੀ ਦੇ ਲੈ, ਤਿੰਨ ਬੂਝਿਆਂ 'ਚ ਭਰੀ।
ਤਿੰਨ ਬੂਝਿਆਂ 'ਚ ਭਰੀ ਹੋ ਜਾਂਦੀ ਆ ਹੁਣ। ਦੋ ਵਾਢਾਂ ਲੈ ਗਿਆ ਉਹ।
ਹਾਂ।
ਉਹਦਾ ਆਹ ਲੰਘ ਗਿਆ ਜਿਹੜਾ ਹੁੰਦਾ ਸੀਜ਼ਨ ਜਾ ਬਸ।
ਬਸ।
ਦੋ ਵਾਰ 'ਚ।
ਆਪਾਂ ਅਸੀਂ ਫੇਰ ਟੈਨਸ਼ਨ ਜੀ ਕਰੀ ਜਾਂਦੇ ਵੀ ਚੱਲ ਹੁਣ ਇਹਨੂੰ ਵੀ ਹੈਗੀ ਆ ਵੀ ਜੇਕਰ ਅਸੀਂ ਚਰੀ ਆਪ ਵੱਢਣੇ, ਸਾਨੂੰ ਵੀ ਆ ਗਏ ਧਾਨ ਵੱਢਣੇ ਆ, ਵੀ ਉਹ ਉੱਪਰ ਵਾਲੇ ਨੂੰ ਸਾਰਾ ਫਿਕਰ ਹੈ, ਆਪੇ ਕਰਾਈ ਜਾਂਦਾ ਉਹ।
ਹੀ ਲਿਖਿਆ ਪਿਆ।
ਹਾਂ। ਹੁਣ ਮੈਂ ਕਦੇ ਟਾਲ ਵਾਲੇ ਭਾਦਾ ਕਿ ਦੂਏ ਬੱਦੀ ਨੂੰ ਜਾਂਦੀ ਜਿਹੜੀ ਗੱਡੀ ਹੁਣ।
ਬੈਠੇ ਤੇ ਵਿਕ ਗਿਆ।
ਹਾਂ, ਅੱਜ ਦਿਨ ਵਿਕਿਆ ਕੱਲੇ ਉੱਥੇ ਬੈਠਾ ਨੇ ਤਲੇ ਪੱਖ ਥੱਲੇ, ਉਹ ਜਦੇ ਕਹਿੰਦਾ ਬਾਈ ਚਰੀ ਦੱਸਿਆ ਮੈਂ ਹੈਗੀ ਆ, ਕਹਿੰਦਾ ਕਿੰਨੀ ਕਾ ਵਿਕਾਊ? ਮੈਂ ਸਾਰੀ ਹਲੇ ਵਿਕਾਊ ਖੜੀ ਆ, ਵੀ ਦੋ ਕੈਰ ਵਿਕਿਆ। ਕਹਿੰਦਾ ਮੈਨੂੰ ਚਾਰ ਦੇ ਦੇ, ਮੈਂ 2 ਵਿੱਘੇ ਲੈਣਾ। ਮਹਾਂ ਦੋ ਲੈ ਲੈ। ਚੱਲ ਉਹਦੇ ਕੋਲ ਸੌਦਾ ਹੋ ਗਿਆ। ਕਹਿੰਦਾ ਪਿੱਛੇ ਕਿੰਨੀ ਕੁ ਰਹਿ ਗਈ? ਮਹਾਂ ਪਿੱਛੇ 1.5 ਕੁ ਵਿੱਘਾ ਹੋਰ ਹੈ। ਕਹਿੰਦਾ ਚੱਲ ਮੈਂ ਹੀ ਪਾ ਲੈਣੀ ਸਾਰੀ ਉਹ। ਮਹਾਂ ਪਾ ਲੈ।
ਹੁਣ ਚਾਹੇ ਤੇ ਕਿੰਨੀਆਂ ਗੱਡੀਆਂ ਹੁੰਦੀਆਂ ਤੇਰੇ ਹਿਸਾਬ ਨਾਲ ਹੁਣ?
ਹੈਂ? ਮੇਰੇ ਹਿਸਾਬ ਨਾਲ ਤਾਂ ਤਿੰਨ ਕੁ ਗੱਡੀਆਂ ਨੇ ਸਾਰੀਆਂ।
ਤੈਨੂੰ ਤਿੰਨ ਗੇੜੇ ਤਾਂ ਪਹਿਲਾਂ ਅੱਛੇ ਮਾਰਨੇ ਪੈਣੇ ਤੇ।
ਉਹ ਤਾਂ ਮਾਰਨੇ ਪੈਣੇ।
ਉਹਦੇ ਬਾਅਦ ਫੇਰ ਤਾਂ ਤੈਨੂੰ ਫੋਨ ਪਰ, ਹਾਂਜੀ ਬਾਈ ਜੀ, ਕੱਲ੍ਹ ਨੂੰ ਪਾ ਦਾਂਗੇ ਪੇਮੈਂਟ, ਪਰਸੋਂ ਨੂੰ ਪਾ ਦਾਂਗੇ।
ਹੋਈ ਆ
ਜਿਹੜੇ ਮੋਟਰਸਾਈਕਲ ਤੇ ਤੇਲ ਫੂਕਣਾ ਉਹ ਅਲੱਗ।
ਇੱਕ ਹੋਰ ਆ ਤਾਂ ਕਣਕ ਬੀਜਣੀ ਆ, ਕਣਕ ਨੂੰ ਕਿੰਨਾ ਟਾਈਮ ਪਿਆ, ਉਹਨੇ ਆਰਾਮ ਨਾਲ ਪਾਵੇ ਨਾ ਉਹ ਤਾਂ ਵੀ ਵਿਹਲਾ ਹੋ ਜਾਣਾ।
ਆਰਾਮ ਗੈਲ, ਉਹ ਉਹਨਾਂ ਦਾ ਆਰਾਮ ਗੈਲ ਪਾਉਣੇ ਵਾਲਾ ਨਾ ਕੰਮ, ਡੰਗਰ ਜ਼ਿਆਦਾ।
ਪਰ ਉਹਨਾਂ ਕੋਲ ਡੰਗਰ
ਕਣਕ ਨਾ ਥੋੜੀ ਪੱਤਾ ਜਿਹਾ ਝੜ ਜੂਗਾ ਨਾ, ਜਾਂ ਬੀਜੀ ਬੂਟੇ ਮੱਝ ਝਾੜ ਲੈਣਾ।
ਪੱਤੇ ਝੜ ਕੇ ਨਾ, ਅਗੇਤੀ ਨਹੀਂ ਬੀਜਣੀ, ਪਛੇਤੀ ਬੀਜਣੀ ਹੈ ਕਣਕ, ਪੱਤਾ ਝੜੇ ਤੇ ਬੀਜਣੀ ਹੈ।
ਹਾਂ।
ਨਾਲੇ ਸਾਲ ਦੇ ਬੂਟੇ ਆ, ਇਹਨਾਂ ਦਾ ਕੁਛ ਅਸੀਂ ਆਪ ਵੀ ਕਰ ਦੇਣੀ ਸੇਵਾ।
ਹਾਂ, ਹਾਂ।
ਅਸੀਂ ਜਿਹੜੇ 2 ਘੰਟੇ 3 ਸਵੇਰ ਟਾਈਮ ਦੇ ਨਾ, ਜਾਂ ਸੈਰ ਨੂੰ ਆਉਂਦੇ ਆ, ਸੈਰ ਵੀ ਤਾਂ ਕਰਨੀ ਹੈ, ਫਿਰ ਉੱਥੇ ਆਪਣਾ ਕੰਮ ਕਰੋ ਖੇਤ 'ਚ।
ਠੰਡੇ। ਕੰਮ ਕਰੋ।
ਠੀਕ ਨੀ?
ਅਸਲੀ ਸੈਰ ਉਹ ਆ।
ਅਸਲੀ ਸੈਰ ਉਹ ਹੈ। ਹੁਣ ਤਾਂ ਹੈਂ?
ਨੰਗੇ ਪੈਰੀਂ।
ਨੰਗੇ ਹਾਂ।
ਨੰਗੇ ਪੈਰੀਂ ਤੱਤ ਮਿਲਦੇ ਆ।
ਇਹ ਚਰੀ ਨੂੰ ਚੱਲ ਪਿਆ ਕਿ ਪਾਣੀ ਚੱਲ ਪਿਆ?
ਉਧਰ ਨੂੰ ਗਿਆ। ਪੈਟਰਨ ਰਹਿੰਦਾ ਪਾ ਉਹ।
ਸਾਨੂੰ ਤਾਂ ਲੱਗਦਾ ਨਹੀਂ ਉਧਰ ਨੂੰ ਗਿਆ। ਇੱਥੇ ਮਾੜਾ ਮੋਟਾ ਮੂੰਹ ਬਣਾ ਦਈਦਾ ਹੁੰਦਾ, ਅਗਲੇ ਨੂੰ ਕਿਸੇ ਨੂੰ ਦੇਖਣ ਵਾਲੇ ਨੂੰ ਪਤਾ ਲੱਗੇ ਵੀ ਨੱਕਾ ਉਰੇ।
ਉਹ ਆ ਗਿਆ, ਆ ਗਿਆ।
ਆਉਣਾ ਤਾਂ ਹੈਗਾ ਹੀ, ਇਹ ਪਾਣੀ ਨੇ ਤਾਂ ਨਿਕਲਣੀ ਕਿਸੇ ਪਾਸੇ ਨੂੰ ਨਾ। ਆਹ ਉਰੇ ਨਾ ਕੱਖ ਕੰਡਾ ਜਿਹਾ ਕਰੀ ਜਾ, ਅਗਲਾ ਖੱਬਲਾਂ ਦੇ ਵੀ ਸਾਈਡ ਲੈ ਲਵੇ।
ਚਰੀ ਦੇ ਲੈ।
ਤੇਰਾ ਭੰਨ ਦੇਣਾ ਸਿਰ ਮੂੰਹ ਜਿਹਾ ਇਹਨਾਂ ਨੇ।
ਹੈ ਮੱਥੇ ਨਹੀਂ ਲੱਗਦੀ ਚਰੀ, ਦੇਖ ਲੈ ਕਿੰਨੀ ਟੌਪ ਦੀ ਹੋਊਗੀ।
ਚਰੀ ਆ ਦੇਖ, ਆ ਦੇਖ ਸੀਪੇ, ਭਰ ਭਰ ਮੁੱਠੀਆਂ ਮੈਂ ਚਿੱਟਾ ਦੇ ਦਿੱਤਾ ਉਰੇ।
ਵਧੀਆ ਰਿਹਾ।
ਆ ਦੇਖ।
ਵਧੀਆ ਰਿਹਾ, ਸ਼ਾਰਟ ਆਈ ਤੀ ਇਹਦੇ ਕੋਲ, ਕਿਆਰਾ ਪਾ ਗਿਆ ਮੇਰੇ ਕੋਲ ਤੇ ਇੱਕ। ਚੱਲ।
ਇਹਨੂੰ ਅੱਜ ਲਾਵਾਂ।
ਸਾਡਾ ਵੀ ਲਾਤਾ
ਪਈ ਆ ਦੋ ਪੰਪਾਂ ਦੀ। ਇਹਨੂੰ ਖਾ ਜੂਗੀ। ਇਹਨੂੰ ਖਾ ਜਾਣਾ ਸੁੰਡੀ ਉਹਦੇ ਗਲੀ ਜੀ।
ਇਹਦੇ ਕੋਲ ਕਰਦੇ, ਸਪਰੇਅ ਕਰਦੇ ਤੇ ਪਰ। ਸਪਰੇਅ ਕਰਦੇ ਤੇਰੇ ਬਹੁਤ ਵਧੀਆ ਚਰੀ ਹੋ ਜਾਣੀ ਹੈ। ਹੁੰਦੀ ਹੈ ਨਾ ਦਿਨੇ ਜੇ ਵੱਢ ਵਾਲੀ ਉਹ ਵਧੀਆ।
ਵੱਢ ਵਾਲੀ ਮਾਸੜ, ਇਹ ਦਿਨਾਂ ਮੈਂ ਕਿਸੇ ਕੋਲ ਕੱਖ ਨਹੀਂ ਆਉਣੇ।
ਹਾਂ।
ਹਰੇਕ ਅਗਲਾ ਦੇਖਦਾ, ਆਹੀ ਦੇਖ ਕੇ ਜਾਣਾ ਅਗਲੇ ਨੇ ਦੇਖਣੇ ਵੀ ਦੇਖੋ ਕਹੀ ਜੀ ਖੜੀ ਆ, ਦੇਖ ਕਹੀ ਜੀ ਖੜੀ ਆ।
ਇਹਦਾ ਹੋਰ ਆ ਮਾਸੜ, ਇਹ ਤਾਂ ਪਰਾਲੀ ਚ ਵੀ ਬਹੁਤ ਘੈਂਟ ਪੈਣੀ ਆ ਹੁਣ।
ਹਾਂ।
ਆਪਾਂ ਨੇ ਉਧਰ ਇਹਨੂੰ ਵੱਢ ਲਾ ਦੇਣਾ।
ਪਰਾਲੀ ਚ ਨਹੀਂ, ਝੁੰਡਿਆਂ ਚ।
ਝੁੰਡਿਆਂ, ਸੌਰੀ।
ਹਾਂ।
ਉਧਰ ਆਪਾਂ ਨੂੰ ਉਹਨੂੰ ਵੱਢ ਲਾ ਦੇਣਾ। ਉਰੇ ਤੇ ਭਰ ਕੇ ਲੈ ਕੇ ਜਾਇਆ ਕਰੂੰਗਾ ਰੇੜਾ ਫਿਰ।
ਠੀਕ ਹੈ, ਠੀਕ ਹੈ, ਲੈ ਜਾ ਕਰ। ਨੇੜੇ ਤੇ ਨਾ ਲੈ ਜਾਈਂ, ਇੱਥੇ ਤੇ ਲੈ ਜਾਈਂ।
ਨੇੜੇ ਕਿੱਥੇ?
ਪਿੰਡ ਦੇ ਕੋਲ ਵੱਢ ਹੋ ਜਾਣੀ ਹੈ, ਸਾਡੇ ਵੱਢ ਹੋ ਜਾਣੀ ਹੈ, ਹੋਰ ਵੱਢ ਹੋ ਜਾਣੀ ਹਾਂ।
ਤੁਹਾਡੇ ਤੇ ਵੱਢ ਲੂੰਗੇ।
ਇੱਥੇ ਤੇ ਰੇੜਾ ਲੈ ਜਾਈਂ ਭਰ ਕੇ ਤੂੰ।
ਇੱਕ ਤੇਰੀ ਹੁੰਦਾ ਮਾਸੜ ਨੇ ਵਢਾ ਦੇਣੀ।
ਹੈਂ?
ਇੱਕ ਹੁੰਦਾ ਤੈਂ ਵਢਾ ਦੇਣੀ।
ਤੁਹਾਨੂੰ ਦੱਸਾਂ ਮੈਂ, 468।
ਦੇਖਾਂਗੇ ਬਾਈ।
468 ਦੇ ਨਾੜ ਦੇਖੀ। ਹਰਾ ਹੀ ਰਹਿੰਦਾ ਹੇਠਾਂ ਤੇ।
ਹਾਂ।
ਉੱਪਰ ਤੇ ਬੱਲੇ ਸੁੱਕਦੀ ਬਸ।
ਆ ਵੀ ਤਾਂ ਹੁਣ ਸੀ ਵੀ ਉੱਪਰ ਤੇ ਹੀ ਆ।
ਆ ਵੀ ਉੱਪਰ ਹੀ ਹੈ। ਆ ਤਾਂ ਥੋੜੀ ਸ਼ੌਰੇ ਕਰਕੇ ਇੱਧਰ ਹਰੀ ਆ, ਉਹ ਪਰਾਂ ਪੱਕੀ ਪਈ ਵਿੱਚ।
ਪੱਕੀ ਪਈ ਆ ਬਾਈ। ਇਹ ਨਹੀਂ ਮੌਕਰ ਚੱਕਣਾ। ਜਾਂ ਮਾਸੜ ਆਪਾਂ ਨੇ ਨਾ ਹੁਣ 2-4 ਦਿਨ ਤੱਕ ਮਸ਼ੀਨ ਲਿਆਉਣੀ।
ਆ ਮਸ਼ੀਨ ਲਿਆ ਕੇ ਕਾਲੇ ਵਾਲੀ ਚੱਕ ਲੈਂਦੇ ਆ।
ਮੌਕਰ ਚੈੱਕ ਕਰਦੇ ਆ।
ਕਰ ਦਿੰਦੇ ਆ।
ਹਨਾ? ਨਾਲੇ ਉਹ ਹਿਸਾਬ ਕਿਤਾਬ ਹੋ ਜਾਊਗਾ ਵੀ ਇੰਨੀ ਕੁ ਪੱਕੀ ਹੋਈ ਤੇ ਇੰਨਾ ਕੁ ਮੌਕਚਰ ਹੁੰਦਾ, ਇੰਨੀ ਕੁ ਜਾਊਗਾ।
ਨਹੀਂ, ਨਹੀਂ, ਠੀਕ ਆ, ਹੁਣ ਮਸ਼ੀਨ ਤਾਂ ਹੈਗੀ ਉਹ ਹੈ।
ਜਾਂ ਹੈਗਾ ਸਾਰਾ ਕੁਝ ਫਿਰ ਚੈੱਕ ਕਰਨੇ ਦੀ ਮੁੱਠੀ ਧਾਨਾਂ ਦੀ ਉਹ ਆ।
ਹਾਂ।
ਬਾਕੀ ਹਾਂ, ਬਹੁਤ ਵਧੀਆ ਚੀਜ਼ ਆ।
ਉਹ ਤਾਂ ਵਧੀਆ ਚੀਜ਼ ਆ।
ਬਾਕੀ ਬਾਈ ਮੌਸਮ ਨੇ ਹੁਣ ਦਿੱਤਾ ਵਾ ਸਾਥ, ਦੇਖੋ ਹੁਣ ਬੱਦਲ ਕਿਤੇ ਛਾਈ ਮਾਈ ਹੋਇਆ ਵਾ, ਸਾਰਾ ਗਾਇਬ ਹੈ। ਚਲ ਇੱਕ ਨੇ ਕੱਢ ਦੇਵੇ ਜਿਹੜਾ ਕੱਢਣਾ ਮਹੀਨਾ ਡੇਢ ਮਹੀਨਾ ਹੁਣ। ਵੀ ਸਾਰਿਆਂ ਦੇ ਬਾਈ ਚੱਕ ਹੋ ਜਾਣ ਜਿਹੜੇ।
ਚੱਕ ਹੋ ਜਾਵੇ ਬਾਈ।
ਮਿਹਨਤ ਕਰੀ ਵੀ ਸਾਰਿਆਂ ਦਾ ਖਰਚਾ ਹੋਇਆ ਵਾ, ਹੁਣ ਇੱਕ ਵਢਾਈ ਹੋ ਹੈ।
ਹੁਣ ਜੇ ਕਹਾਂ ਵੀ ਮੈਨੂੰ ਲੋੜ ਆ, ਸਭ ਨੂੰ ਲੋੜ ਆ।
ਸਭ ਨੂੰ ਲੋੜ ਆ ਬਾਈ।
ਸਭ ਦੇ ਆਪਣੇ ਵਰਗੇ ਹੀ ਆ।
ਹਾਂ।
ਪੰਜਾਬ ਚੱਲਦੀ ਖੇਤੀ ਸਿਰ ਪਰ ਆ।
ਬਸ, ਬਸ, ਬਸ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਭਾਈ ਅਗਲੇ ਕਿਸੇ ਬਲੌਗ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।